ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਜਦੋਂ ਸੁਖਬੀਰ ਬਾਦਲ ਹੋਣਾ ਨੇ ਪਿੰਡ ਬਾਦਲ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ ਤਾਂ ਉਸ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਇਆ ਕਿ ਮੈਨੂੰ ਤਾਂ ਕਹਿੰਦੇ ਵੀ ਦੋ ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਵੀ ਡਿੰਪੀ ਢਿੱਲੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਆ।
ਜੀ।
ਹੁਣ ਸਵਾਲ ਇਹ ਖੜਾ ਹੁੰਦਾ ਵੀ ਅਗਰ ਇਹ ਬਿਆਨ ਅਧਿਕਾਰਕ ਹੈਗਾ ਸੁਖਬੀਰ ਬਾਦਲ ਹੋਣਾ ਦਾ ਕਿ ਅਗਰ ਇਹਨਾਂ ਨੂੰ ਦੋ ਮਹੀਨੇ ਪਹਿਲਾਂ ਇਸ ਗੱਲ ਦਾ ਇਲਮ ਸੀਗਾ, ਇਸ ਗੱਲ ਦੀ ਜਾਣਕਾਰੀ ਸੀਗੀ ਕਿ ਡਿੰਪੀ ਢਿੱਲੋਂ ਹੋਣੀ ਜਿਹੜੇ ਆ ਇਹ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਆ, ਸਭ ਸਵਾਲ ਖੜਾ ਇਹ ਹੁੰਦਾ ਵੀ ਅਕਾਲੀ ਸੁਧਾਰ ਲਹਿਰ ਜਥੇਬੰਦੀ ਜਿਹੜੀ ਬਣ ਗਈ ਆ, ਜਿਨ੍ਹਾਂ ਨੂੰ ਬਾਗੀ ਅਕਾਲੀ ਵੀ ਕਹਿ ਦਿੰਦੇ ਆ, ਉਹ ਤਾਂ ਇਹੀ ਗੱਲ ਤਾਂ ਉਹ ਕਹਿੰਦੇ ਪਏ ਆ ਵੀ ਸੁਖਬੀਰ ਬਾਦਲ ਹੋਣਾ ਦੇ ਵਿੱਚ ਲੀਡਰਸ਼ਿਪ ਦੀ ਕਮੀ ਆ, ਇਹ ਲੀਡਰ ਤਾਂ ਹੈਗੇ ਨੇ ਪਰ ਇਹ ਪਾਰਟੀ ਨੂੰ ਇਕੱਠਾ ਬੰਨ੍ਹ ਕੇ ਰੱਖ ਨਹੀਂ ਸਕਦੇ। ਅਗਰ ਇਸ ਬਿਆਨ ਨੂੰ ਆਪਾਂ ਆਧਾਰ ਬਣਾ ਲਈਏ ਤਾਂ ਤੁਸੀਂ ਕੀ ਦੇਖਦੇ ਹੋ, ਕਿਵੇਂ ਇਸ ਬਿਆਨ ਨੂੰ ਪੂਰਾ ਜਿਹੜਾ ਵਿਚਾਰ ਕਰਦੇ ਹੋ ਇਹਦੇ ਉੱਤੇ?
ਪਹਿਲੀ ਗੱਲ ਤੇ ਇਸ ਗੱਲ ਤੇ ਉਹ ਠੀਕ ਨੇ ਵੀ ਸਿਆਸੀ ਆਗੂ ਹੋਣਾ ਤੇ ਇੱਕ ਵਪਾਰੀ ਹੋਣਾ ਦੋ ਡਿਫਰੈਂਸ ਚੀਜ਼ਾਂ ਨੇ। ਸੁਖਬੀਰ ਸਿੰਘ ਬਾਦਲ ਨੇ ਐਮ ਬੀ ਏ ਕੀਤੀ, ਉਹ ਆਪਣੇ ਲੈਵਲ ਤੇ ਜਿਸ ਤਰੀਕੇ ਨਾਲ ਆਪਣਾ ਸਾਮਰਾਜ ਚਲਾ ਰਹੇ ਆਪਣੀ ਕੰਪਨੀਆਂ ਦਾ, ਉਹ ਕਾਮਯਾਬ ਨੇ ਉੱਥੇ। ਲੇਕਿਨ ਸਿਆਸਤ ਦੇ ਵਿੱਚ ਇਹ ਚੀਜ਼ ਨਹੀਂ ਚੱਲਦੀ। ਸਿਆਸਤ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਤੇ ਸਮਾਜ ਨੂੰ ਵੇਖਣਾ ਪੈਂਦਾ ਵੀ ਸਮਾਜ ਕਿਹੜੇ ਪਾਸੇ ਕੀ ਚਾਹੁੰਦਾ। ਵੱਡੇ ਬਾਦਲ ਸਾਹਿਬ ਕੋਲੋਂ ਇਹਨਾਂ ਨੇ ਇੱਕ ਵੀ ਗੱਲ ਨਹੀਂ ਸਿੱਖੀ। ਵੱਡੇ ਬਾਦਲ ਸਾਹਿਬ ਜਿਹੜੇ ਉਹ ਸਮਾਜ ਦੇ ਨਾਲ ਚੱਲਦੇ ਸੀ, ਜਿਸ ਤਰ੍ਹਾਂ ਦੀ ਸਮਾਜ ਦੀ ਚੇਤਨਤਾ ਹੁੰਦੀ ਸੀ, ਜਿਸ ਤਰ੍ਹਾਂ ਸਮਾਜ ਦੇ ਵਿੱਚ ਲੋਕ ਚਾਹੁੰਦੇ ਸੀ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ। ਸੁਖਬੀਰ ਸਿੰਘ ਬਾਦਲ ਵਿੱਚ ਅਜੇ ਵੀ ਹੈਂਕੜ ਔਰ ਮੈਂ ਸੋਚਦਾ ਵੀ ਜਿਹੜਾ ਸਖਤੀਪਣਾ ਉਹ ਬਹੁਤ ਜ਼ਿਆਦਾ, ਪਰ ਸਿਆਸਤ 'ਚ ਚੱਲਦਾ ਨਹੀਂ ਗਾ। ਸਿਆਸਤ ਦੇ ਵਿੱਚ ਜਿਹੜਾ ਸਵੇਰੇ ਤੁਹਾਡਾ ਦੋਸਤ ਸ਼ਾਮ ਦਾ ਦੁਸ਼ਮਣ ਜਾਂ ਸ਼ਾਮ ਦਾ ਦੁਸ਼ਮਣ ਸਵੇਰੇ ਦੋਸਤ ਬਣ ਜਾਂਦਾ। ਹੁਣ ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਕਹੀ, ਇਹ ਗੱਲ ਤਾਂ ਠੀਕ ਆ, ਪਰ ਮੈਂ ਇਹ ਗੱਲ ਕਹਿ ਦਿਆਂ ਬਾਗੀਆਂ ਨੂੰ ਵੀ ਸਾਰਾ ਪਿੰਡ ਮਰ ਜੇ ਤੇ ਨੰਬਰਦਾਰੀ ਤੁਹਾਨੂੰ ਨਹੀਂ ਜੀ ਮਿਲਣੀ ਕਿਸੇ ਨੂੰ। ਤੁਹਾਡੇ ਚੋਂ ਕੋਈ ਵੀ ਬੰਦਾ ਯੋਗ ਇਸ ਵੇਲੇ ਨੰਬਰਦਾਰੀ ਕਰਨ ਜੋਗਾ ਨਹੀਂ ਗਾ। ਤੁਹਾਡੇ ਨਾਲੋਂ ਸੁਖਬੀਰ ਬਾਦਲ ਸੌ ਦਰਜੇ ਚੰਗਾ, ਉਹਦੇ ਕੋਲ ਸਭ ਕੁਝ ਹੈਗਾ ਵਾ, ਉਹਦੇ ਕੋਲ ਸਿਸਟਮ ਹੈਗਾ ਵਾ, ਉਹਦੇ ਕੋਲ ਆਫਿਸ ਹੈਗਾ, ਉਹਦੇ ਕੋਲ ਅੱਜ ਵੀ ਕੇਡਰ ਹੈਗਾ ਵਾ। ਸੁਖਬੀਰ ਬਾਦਲ ਨੂੰ ਲਾਹੁਣ ਦਾ ਤਰੀਕਾ ਇਹ ਨਹੀਂ ਤੁਸੀਂ ਅਕਾਲ ਤਖਤ ਤੇ ਚੱਲਦੇ ਹੋ ਤੇ ਲਾਹੁਣ ਦੀ ਗੱਲ ਕਰਦੇ। ਸੁਖਬੀਰ ਬਾਦਲ ਨੂੰ ਲਾਹੁਣ ਦਾ ਤਰੀਕਾ ਡੈਲੀਗੇਟ ਇਜਲਾਸ ਬੁਲਾਓ।
ਉਹਨੂੰ ਡੈਲੀਗੇਟ ਲਾਉਣ, ਵੋਟਾਂ ਪਾ ਲਓ, ਜੇ ਉਹਦੇ ਖਿਲਾਫ ਨਹੀਂ ਆਪੇ ਲਾ ਦੇਣਗੇ ਉਹ। ਤੇ ਸੁਖਬੀਰ ਸਿੰਘ ਬਾਦਲ ਨੂੰ ਪਤਾ ਵੀ ਡੈਲੀਗੇਟ ਇਜਲਾਸ ਦੇ ਵਿੱਚ ਉਹ ਮਾਰ ਨਹੀਂ ਖਾਏਗਾ, ਉਹਨੂੰ ਜੋੜ ਤੋੜ ਦੀ ਰਾਜਨੀਤੀ ਆਉਂਦੀ ਹੈ। ਦੂਸਰੀ ਚੀਜ਼ ਜਿਹੜੀ ਗੱਲ ਤੁਸੀਂ ਕੀਤੀ ਹੈ ਡਿੰਪੀ ਢਿੱਲੋਂ, ਡਿੰਪੀ ਢਿੱਲੋਂ ਮਾਲਵੇ ਦੇ ਵਿੱਚ ਬਾਦਲ ਦਲ ਦਾ ਬਹੁਤ ਵੱਡਾ ਫਾਈਨਾਂਸਰ ਸੀ, ਇਹਨਾਂ ਦਾ ਫਾਦਰ ਵੀ ਤੇ ਇਹ ਵੀ। ਤੁਹਾਨੂੰ ਪਤਾ ਹੋਏਗਾ ਇੱਕ ਨਿਊ ਦੀਪ ਟਰਾਂਸਪੋਰਟ ਚੱਲਦੀ ਹੈ। ਨਿਊ ਦੀਪ ਟਰਾਂਸਪੋਰਟ ਦੇ ਸਾਰੇ ਪਰਮਿਟ ਜਿਹੜੇ ਸੀ ਉਹ ਬਠਿੰਡਾ ਤੋਂ ਲੈ ਕੇ ਤੇ ਚੰਡੀਗੜ੍ਹ ਨੂੰ ਜਾਂਦੇ ਸੀਗੇ, ਤੇ ਬਾਦਲ ਪਰਿਵਾਰ ਦੇ ਪਰਮਿਟ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹੁੰਦੇ ਸੀ। ਜਦੋਂ ਇਹਨਾਂ ਦੀ ਸਰਕਾਰ ਬਣਦੀ ਸੀ ਨਾ ਅਕਾਲੀਆਂ ਦੀ, ਤੇ ਇਹਨਾਂ ਦੀ ਗੱਡੀ ਦਾ ਟਾਈਮ ਹੁੰਦਾ ਸੀ ਤੇ ਬੱਸ ਸਟੈਂਡ ਦੇ ਵਿੱਚ ਜਾ ਕੇ ਡੀਟੀਓ ਆਪ ਖਲੋਤਾ ਹੁੰਦਾ ਸੀ ਗੱਡੀ ਭਰ ਕੇ ਘਲਾਉਣ ਵਾਸਤੇ। ਇੰਨੀ ਇਹਨਾਂ ਨੇ ਇਹਦੀ ਜਿਹੜੀ ਮਸ਼ੀਨ, ਸਰਕਾਰੀ ਮਸ਼ੀਨ ਦੁਰਵਰਤੋਂ ਕੀਤੀ ਸੀ। ਹੁਣ ਦੀਪ ਢਿੱਲੋਂ ਦਾ ਇਹਨੇ ਕੀ ਕੀਤਾ ਵੀ ਭਾਈ ਤੂੰ ਰੂਟ ਜਿਹੜੇ ਚੰਡੀਗੜ੍ਹ ਦੇ ਸਾਨੂੰ ਦੇ ਦੇ, ਤੂੰ ਇਹ ਲੈ ਲਾ। ਉਹਨੂੰ ਫਿਰ ਇਹ ਦੇ ਦਿੱਤੇ ਤੇ ਉਹਦੇ ਕੋਲ ਰੂਟ ਵੀ ਲੈ ਲਿਓ, ਕਹਿੰਦਾ ਕੋਈ ਗੱਲ ਨਹੀਂ, ਅਮੀਰ ਬੰਦਾ, ਪੈਸੇ ਖੁੱਲੇ ਨੇ, ਵੈਸੇ ਉਹ ਧਾਰਮਿਕ ਪ੍ਰਵਿਰਤੀ ਵਾਲਾ ਬੰਦਾ ਵਾ, ਗੁਰਧਾਮਾਂ ਦੇ ਦਰਸ਼ਨ ਕਰਨੇ, ਜਾ ਕੇ ਉੱਥੇ ਆਪਣੀ ਜਥਾ ਮੁਤਾਬਕ ਸੇਵਾ ਕਰਨੀ, ਦਾਨ ਦੇਣਾ, ਏਦਾਂ ਦਾ ਬੰਦਾ ਹੋਏਗਾ। ਲੇਕਿਨ ਉਹ ਪਿਛਲੇ ਦੋ ਤਿੰਨ ਮਹੀਨੇ ਤੋਂ ਇਹ ਗੱਲ ਬਿਲਕੁਲ ਠੀਕ ਆ, ਅਸੀਂ ਵੀ ਆਪਣੇ ਪ੍ਰੋਗਰਾਮ 'ਚ ਕਹਿ ਚੁੱਕੇ ਸੀ ਵੀ ਅਮੀਰ ਆਦਮੀ ਸਰਕਾਰ ਨਾਲ ਕਦੀ ਪੰਗਾ ਨਹੀਂ ਲੈਂਦੇ ਤੇ ਡਿੰਪੀ ਢਿੱਲੋਂ ਕੁਝ ਵੀ ਕੁਝ ਕਰ ਸਕਦਾ। ਅੱਜ ਦੀ ਡੇਟ ਦੇ ਵਿੱਚ ਕੱਲ ਕਿਉਂ ਡਿੰਪੀ ਢਿੱਲੋਂ ਤੁਸੀਂ ਵੇਖੋ ਨਾ, ਇਹ ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਮਨਪ੍ਰੀਤ ਬਾਦਲ ਛੱਡ ਕੇ ਜਾਂਦਾ ਇਹਨਾਂ ਨੂੰ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਬਕਾਇਦਾ ਤੌਰ ਤੇ ਗਿੱਦੜਬਾਹਾ ਦੀ ਕਮਾਂਡ ਜਿਹੜੀ ਆ ਉਹ ਡਿੰਪੀ ਢਿੱਲੋਂ ਨੂੰ ਸੌਂਪ ਦਿੱਤੀ ਜਾਂਦੀ ਵੀ ਤੁਸੀਂ ਇੱਥੇ ਕੰਮ ਕਰੋ ਤਕੜੇ ਹੋ। ਹਰਦੀਪ ਸਿੰਘ ਡਿੰਪੀ ਢਿੱਲੋਂ ਉੱਥੇ ਕੰਮ ਕਰਦਾ ਵਾ, ਲੇਕਿਨ ਦੋ ਹਜ਼ਾਰ ਸਤਾਰਾਂ ਦੀ ਚੋਣ ਵੀ ਹਾਰ ਜਾਂਦਾ ਤੇ ਦੋ ਹਜ਼ਾਰ ਬਾਈ ਦੀ ਚੋਣ ਜਿਹੜੀ ਸਿਰਫ ਤੇਰਾਂ ਸੌ ਵੋਟਾਂ ਨਾਲ ਰਾਜਾ ਵੜਿੰਗ ਤੋਂ ਸਿਰਫ ਤੇਰਾਂ ਸੌ ਵੋਟਾਂ ਨਾਲ ਪੰਜਾਹ ਹਜ਼ਾਰ ਲੋਕਾਂ ਨੇ ਵੋਟ ਪਾਈ ਸੀ। ਅੱਜ ਵੀ ਉਹਨੂੰ ਇਸ ਗੱਲ ਦਾ ਅਹਿਸਾਸ ਵੀ ਲੋਕ ਪੰਜਾਹ ਹਜ਼ਾਰ ਤੇ ਮੇਰੇ ਨਾਲ ਅੱਜ ਵੀ ਖੜੇ ਹਨ। ਅੱਜ ਬਕਾਇਦਾ ਤੌਰ ਤੇ ਦੋ ਇਕੱਠ ਹੋਏ ਨੇ, ਇੱਕ ਡਿੰਪੀ ਢਿੱਲੋਂ ਢਿੱਲੋਂ ਨੇ ਇੱਕ ਆਪਣੇ ਰਿਜ਼ੋਰਟ 'ਚ ਕੀਤਾ ਵਾ, ਜਿੱਥੇ ਲੋਕਾਂ ਕੋਲ ਪਰਮਿਸ਼ਨ ਲਈ ਹੈ, ਲੋਕਾਂ ਨੂੰ ਸਾਰੀ ਹਕੀਕਤ ਦੱਸੀ ਹੈ ਵੀ ਮੈਂ ਅਕਾਲੀ ਦਲ ਛੱਡ ਕੇ ਰਿਹਾ ਵਾਂ। ਉਹਨੇ ਸਾਰੀ ਤੱਪੜ ਝਾੜੀ ਮਨਪ੍ਰੀਤ ਬਾਦਲ ਤੇ ਕਰ ਦਿੱਤੀ ਹੈ। ਤੁਹਾਨੂੰ ਪਤਾ ਹੋਏਗਾ ਮਨਪ੍ਰੀਤ ਬਾਦਲ ਉੱਨੀ ਸੌ ਪਚਾਨਵੇਂ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਇੱਥੇ ਸਿਰਫ ਅਠਾਰਾਂ ਸੌ ਵੋਟਾਂ ਨਾਲ ਜਿੱਤਿਆ ਸੀਗਾ। ਉਦੋਂ ਵੀ ਇੱਥੇ ਵੀ ਸਿਆਸਤ ਸੀਗੀ। ਸਿਆਸਤ ਇਹ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਮੁੰਡਾ ਖੜਾ ਨਹੀਂ ਸੀ ਕੀਤਾ ਵੀ ਬੇਅੰਤ ਸਿੰਘ ਸਰਕਾਰ ਦਾ ਜ਼ੋਰ ਬਹੁਤ ਜ਼ਿਆਦਾ ਸੀਗਾ। ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹ ਚੋਣ ਜਿੱਤਦੇ ਨੇ ਬਕਾਇਦਾ ਤੌਰ ਤੇ ਅਜਨਾਲਾ ਬਾਈ ਇਲੈਕਸ਼ਨ, ਤੇ ਉੱਨੀ ਸੌ ਪਚਾਨਵੇਂ ਜਿੱਤਦੇ ਨੇ ਇਹ ਗਿੱਦੜਬਾਹਾ ਬਾਈ ਇਲੈਕਸ਼ਨ।
ਜਦੋਂ ਇਹ ਚੋਣ ਲੜੀ ਜਾਂਦੀ ਹੈ ਤੇ ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਨੂੰ ਵੀ ਜੇ ਮੇਰਾ ਮੁੰਡਾ ਹਾਰ ਗਿਆ ਤੇ ਮੇਰੇ ਪੱਲੇ ਕੱਖ ਨਹੀਂ, ਜੇ ਭਤੀਜਾ ਹਾਰ ਜਾਏ ਤੇ ਕੋਈ ਗੱਲ ਨਹੀਂ। ਪਰ ਉਹ ਜਿੱਤ ਗਿਆ। ਜਿੱਤਣ ਤੋਂ ਬਾਅਦ ਮੁੜ ਕੇ ਜਿਹੜੇ ਡਿੰਪੀ ਢਿੱਲੋਂ ਤੇ ਪਿਛਲੇ ਪੈਂਤੀ ਸਾਲ ਤੋਂ ਨਾਲ ਇਹਨਾਂ ਦੇ ਕੰਮ ਕਰਾਉਂਦੇ ਵੀ ਰਹੇ, ਕਰਦੇ ਵੀ ਰਹੇ, ਲੇਕਿਨ ਪਿਛਲੇ ਸਮੇਂ ਦੋ ਹਜ਼ਾਰ ਸਤਾਰਾਂ ਜਦੋਂ ਬਕਾਇਦਾ ਤੌਰ ਤੇ ਸਰਕਾਰ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਬਣਦੀ ਆ, ਭਾਵੇਂ ਲੋਕਾਂ 'ਚ ਧਾਰਨਾ ਸੀ ਵੀ ਅਕਾਲੀ ਭਾਜਪਾ ਅਕਾਲੀ ਦੀ ਅਕਾਲੀਆਂ ਦੀ ਸਰਕਾਰ ਤੇ ਕਾਂਗਰਸ ਸਰਕਾਰ 'ਚ ਕੋਈ ਫਰਕ ਨਹੀਂ। ਅੱਜ ਵੀ ਅਕਾਲੀਆਂ ਦੇ ਕੰਮ ਹੁੰਦੇ, ਕਾਂਗਰਸੀਆਂ ਦੇ ਘੱਟ ਹੁੰਦੇ। ਕਿਉਂ? ਕੈਪਟਨ ਸਾਹਿਬ ਦੀ ਬਾਦਲ ਪਰਿਵਾਰ ਚੰਗੀ ਨੇੜਲੀ ਸਾਂਝ ਸੀ। ਹੁਣ ਡਿੰਪੀ ਢਿੱਲੋਂ ਕਹਿੰਦਾ ਉਦੋਂ ਬਕਾਇਦਾ ਤੌਰ ਤੇ ਰਾਜਾ ਵੜਿੰਗ ਨੇ ਮੇਰੇ ਤੇ ਜਿੰਨੇ ਕੇ ਪਰਚੇ ਕਰਾਏ ਆ ਉਹ ਸਭ ਨੂੰ ਪਤਾ, ਨੇਰੀ ਲਿਆਤੀ, ਲੇਕਿਨ ਮੈਂ ਪਾਰਟੀ ਨਹੀਂ ਛੱਡੀ। ਮੈਂ ਪਾਰਟੀ ਅੱਜ ਵੀ ਛੱਡਣ ਲਈ ਤਿਆਰ ਨਹੀਂ ਸੀਗਾ। ਲੇਕਿਨ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅੜੀਅਲ ਰਵੱਈਆ ਤੇ ਮਨਪ੍ਰੀਤ ਸਿੰਘ ਬਾਦਲ ਦੀ ਬੇਈਮਾਨੀ, ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਚੱਲਦਾ ਹਾਂ। ਸੁਰਿੰਦਰ ਸਿੰਘ ਕੈਰੋਂ ਦੇ ਬੇਟੇ ਦੀ ਬੇਟੀ ਦੀ ਗਾ ਸ਼ਾਦੀ, ਸੁਰਿੰਦਰ ਕੈਰੋਂ ਦੀ ਪੋਤਰੀ ਦੀ ਸ਼ਾਦੀ ਸੀ। ਉਸ ਸ਼ਾਦੀ ਦੇ ਵਿੱਚ ਪਹਿਲਾਂ ਤੇ ਇਹਨਾਂ ਦੀ ਆਪਸ ਵਿੱਚ ਬੜੀ ਲਾਗਤਬਾਜ਼ੀ ਦੋਵਾਂ ਭਰਾਵਾਂ ਦੀ। ਉਸ ਸ਼ਾਦੀ ਦੇ ਵਿੱਚ ਸਾਰੇ ਪਰਿਵਾਰ ਵਾਲੇ ਸੀ, ਮਜੀਠੀਆ ਵੀ ਉੱਥੇ ਸੀ, ਮਨਪ੍ਰੀਤ ਵੀ ਉੱਥੇ ਸੀ, ਬਕਾਇਦਾ ਤੌਰ ਤੇ ਆਪਣਾ ਸੁਖਬੀਰ ਸਿੰਘ ਬਾਦਲ ਵੀ ਉੱਥੇ ਸੀ, ਬਾਕੀ ਸਾਰੇ ਪਰਿਵਾਰ ਦੇ ਲੀਡਰ ਹੋਣੇ ਹੋਣੇ ਆ। ਤੇ ਇੱਕ ਆਈ ਵਿਟਨੈਸ ਰਿਸ਼ਤੇਦਾਰ ਮੇਰਾ ਮਿੱਤਰ, ਉਹ ਦੱਸਦਾ ਆਂਦਾ ਵੀ ਦੋਵਾਂ ਭਰਾਵਾਂ 'ਚ ਇੰਨੀ ਨੇੜਤਾ ਸੀ ਕਿ ਜਦੋਂ ਮਜ਼ਾਕ ਹੋ ਰਹੀ ਜਾਂਦੇ ਸੀਰੀਅਸ ਗੱਲਾਂ ਵੀ ਕਰੀ ਜਾਂਦੇ ਸੀ ਆਪਣੀਆਂ, ਪਾਸਿਓਂ ਵੀ ਗੱਲਾਂ ਕਰਦੇ, ਸਾਰੇ ਸਾਹਮਣੇ ਗੱਲ ਨਹੀਂ ਸੀ ਕਰਦੇ। ਤੇ ਮਜੀਠੀਆ ਸਾਹਿਬ ਲਾਗੇ ਨਹੀਂ ਲੱਗੇ ਇਹਨਾਂ ਦੇ ਉੱਥੇ, ਨਾ ਉਹਨਾਂ ਨੂੰ ਬੁਲਾਇਆ ਨਾ ਗੱਲ ਕੋਈ ਬਾਤ, ਇੰਨੀ ਨੇੜਤਾ ਇਹਨਾਂ ਦੀ ਹੋ ਗਈ ਸੀ। ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਬਕਾਇਦਾ ਤੌਰ ਤੇ ਜਦੋਂ ਬਠਿੰਡੇ ਤੋਂ ਇਹਨਾਂ ਨੇ ਆਪਣਾ ਸਿੰਗਲਾ ਖੜਾ ਕੀਤਾ ਸੀ ਤੇ ਦੂਜੇ ਪਾਸੇ ਮਨਪ੍ਰੀਤ ਬਾਦਲ ਜਿਹੜਾ ਸੀ ਕਾਂਗਰਸ ਦਾ ਉਮੀਦਵਾਰ ਸੀ, ਤੇ ਜਿੰਨੇ ਅਕਾਲੀ ਸੀ, ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਸੀ, ਉਹ ਸੁਖਬੀਰ ਸਿੰਗਲੇ ਦੀ ਮਦਦ ਨਹੀਂ ਕਰ ਰਹੇ ਸੀ, ਉਹ ਬਕਾਇਦਾ ਤੌਰ ਤੇ ਮਨਪ੍ਰੀਤ ਬਾਦਲ ਦੀ ਮਦਦ ਕਰ ਰਹੇ ਸੀ। ਜਦੋਂ ਕਿਸੇ ਤੁਹਾਡੇ ਵਰਗੇ ਸੂਝਵਾਨ ਪੱਤਰਕਾਰ ਨੇ ਪੁੱਛਿਆ ਜਾ ਕੇ, ਬਾਦਲ ਸਾਹਿਬ ਉੱਥੇ ਕੁਝ ਘਟਨਾ ਹੋਰ ਵਾਪਰ ਰਹੀ ਆ, ਤੁਹਾਡੇ ਬੰਦੇ ਤੇ ਤੁਹਾਡੇ ਉਮੀਦਵਾਰ ਦੀ ਵਿਰੋਧਤਾ ਕਰ ਰਹੇ ਆ ਤੇ ਕਾਂਗਰਸ ਦੇ ਉਮੀਦਵਾਰ ਦੇ ਹੱਕ 'ਚ ਭੁਗਤ ਰਹੇ ਆ, ਅੱਗੋਂ ਜਵਾਬ ਇਹ ਸੀ ਆਪਣਾ ਮੁੰਡਾ ਥੋੜੀ ਹਰਾ ਦੇਣਾ ਉੱਥੋਂ, ਹਾਰ ਸਾਰੇ ਗਏ ਇੱਥੇ।
ਭੱਟੀ ਸਾਹਿਬ, ਸਿੰਗਲਾ ਸਾਹਿਬ ਨੇ ਇਹ ਗੱਲ ਕਹੀ ਵੀ ਸੀਗੀ ਵੀ ਮੈਨੂੰ ਇਹ ਤਾਂ ਦੱਸ ਦਿਓ ਵੀ ਮੈਂ ਚੋਣ ਜਿੱਤਣੀ ਆ ਹਾਰਨੀ ਆ, ਕਿਹੜੀ ਪਾਰਟੀ ਦਾ।
ਉਹ ਨਹੀਂ, ਉਹ ਬਾਅਦ ਚ ਉਹਨਾਂ ਕਿਹਾ ਸੀ, ਉਹਨਾਂ ਜਾ ਕੇ ਕਿਹਾ ਸੀਗਾ ਜਾ ਕੇ ਬਾਦਲ ਸਾਹਿਬ ਮੈਨੂੰ ਦੱਸ ਦਿਓ ਵੀ ਅਫੀਸ਼ੀਅਲ ਉਮੀਦਵਾਰ ਮੈਂ ਹਾਂ ਕਿ ਮਨਪ੍ਰੀਤ ਬਾਦਲ ਤੁਹਾਡਾ। ਇਹ ਗੱਲ ਕੀ ਸੀ, ਬਾਦਲ ਸਾਹਿਬ ਕੋਲ ਕੋਈ ਜਵਾਬ ਨਹੀਂ ਸੀ ਹੈਗਾ। ਹੁਣ ਜਿਹੜੀ ਨੇੜਤਾ ਇਹ ਉਦੋਂ ਹੀ ਡਿੰਪੀ ਢਿੱਲੋਂ ਕਹਿੰਦਾ ਵੀ ਉਦੋਂ ਹੀ ਇਹਨਾਂ ਨੇ ਕਿਹਾ ਸੀ ਬਾਦਲ ਸਾਹਿਬ ਨੇ ਵੀ ਮਨਪ੍ਰੀਤ ਬਾਦਲ ਵਾਪਸ ਆਉਣਾ ਚਾਹੁੰਦਾ ਪਾਰਟੀ ਦੇ ਵਿੱਚ। ਮੈਂ ਕਿਹਾ ਜੀ ਕੋਈ ਜੀ ਆਇਆਂ ਨੂੰ ਕੋਈ ਗੱਲ ਹੀ ਨਹੀਂ, ਆ ਜਾਏ, ਆਪਾਂ ਨੂੰ ਕੀ ਇਤਰਾਜ਼।
ਉਹਨਾਂ ਨੂੰ ਇਹ ਸੀ ਵੀ ਇਹਨੇ ਚੋਣ ਉੱਥੋਂ ਗਿੱਦੜਬਾਹਾ ਤੋਂ ਲੜੀ ਹੈ ਤੇ ਗਿੱਦੜਬਾਹਾ ਤੋਂ ਮੁੜ ਕੇ ਲੜਨੀ ਹੈ, ਬਕਾਇਦਾ ਤੌਰ ਤੇ ਮਨਪ੍ਰੀਤ ਬਾਦਲ ਨੇ ਚੋਣ ਲੜੀ ਹੈ। ਹੁਣ ਤੱਕ ਬਾਦਲ ਪਰਿਵਾਰ ਉੱਥੋਂ ਦਸ ਕੁ ਚੋਣਾਂ, ਦਸ ਬਾਰਾਂ ਚੋਣਾਂ ਲੜ ਚੁੱਕਾ ਵਾ। ਇੱਕ ਹਾਰੀ ਹੈ ਜਿਹਦੇ ਕੋਲ ਇੱਕ ਦੋ ਦੋ ਵਾਰ ਚੋਣਾਂ ਹਾਰੀ ਉਹਨਾਂ ਨੇ। ਇੱਕ ਨਾ ਲੜੀ ਨਹੀਂ ਸੀ ਉੱਨੀ ਸੌ ਬਾਨਵੇਂ ਵਿੱਚ ਬਕਾਇਦਾ ਤੌਰ ਤੇ ਜਦੋਂ ਰਘਬੀਰ ਸਿੰਘ ਜਿੱਤਿਆ ਉੱਥੋਂ ਕਾਂਗਰਸੀ, ਕਿਉਂਕਿ ਬਾਈਕਾਟ ਸੀ ਅਕਾਲੀ ਦਾ। ਇੱਕ ਮਨਪ੍ਰੀਤ ਨੇ ਹਾਰੀ, ਇੱਕ ਸ਼ਾਇਦ ਬਾਦਲ ਸਾਹਿਬ ਨੇ ਹਾਰੀ, ਮੈਨੂੰ ਯਾਦ ਨਹੀਂ ਪੱਕਾ ਤੇ ਦਸ ਬਾਰਾਂ ਚੋਣਾਂ ਤੁਹਾਡੇ ਲੜ ਚੁੱਕੇ ਲੜ ਚੁੱਕੇ ਨੇ। ਹੁਣ ਅੱਜ ਦੀ ਡੇਟ ਦੇ ਵਿੱਚ ਡਿੰਪੀ ਢਿੱਲੋਂ ਕਹਿੰਦਾ, ਜਦੋਂ ਕਿਹਾ ਜੀ, ਮੈਂ ਕਿਹਾ ਅਜੇ ਕੋਈ ਗੱਲ ਨਹੀਂ, ਤੇ ਮੈਨੂੰ ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਭਾਈ ਮਨਪ੍ਰੀਤ ਆਪਣਾ ਭਰਾ ਵਾ, ਉਹ ਆਉਣਾ ਚਾਹੁੰਦਾ। ਕਹਿੰਦਾ ਜੀ ਲੈ ਆਓ, ਕੋਈ ਗੱਲ ਨਹੀਂ। ਉਹ ਕਹਿੰਦਾ ਲੈਣਾ ਚਾਹੁੰਦਾ ਵੀ ਤੁਹਾਨੂੰ ਆਪਣੀ ਜਿਹੜੀ ਹਲਕਾ ਬਦਲਣਾ ਪਊ, ਤੁਸੀਂ ਜਿਹੜਾ ਤਲਵੰਡੀ ਸਾਬੋ ਚੱਲ ਜਾਓ। ਕਹਿੰਦਾ ਕੋਈ ਗੱਲ ਨਹੀਂ, ਚੱਲ ਜਾਂਗੇ। ਲੇਕਿਨ ਨਾਲ ਇੰਨੀ ਗੱਲ ਕਹੀ ਵੀ ਤੁਸੀਂ ਸਿਆਸਤ ਕਰਨੀ ਕਿ ਘਰ ਬਹਿਣਾ, ਇਹ ਵੀ ਸੋਚ ਲਓ ਆਪਣਾ। ਕਹਿੰਦਾ ਇਹ ਗੱਲ ਮੈਨੂੰ ਬੜੀ ਪਿੰਚ ਕੀਤੀ ਉਹਨਾਂ, ਜਿੱਥੋਂ ਮੈਂ ਸੋਚਿਆ ਵੀ ਹੁਣ ਇਹਨਾਂ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ, ਬਥੇਰੀ ਸੇਵਾ ਕਰ ਲਈ ਇਹਨਾਂ ਨੂੰ, ਆਪਣਾ ਘਰ ਵੀ ਉਜਾੜ ਲਿਆ ਵਾ, ਬਹੁਤ ਸੇਵਾ ਕੀਤੀ, ਫਾਇਦਾ ਅਸੀਂ ਕੋਈ ਲਿਆ ਨਹੀਂ। ਅੱਜ ਵੀ ਮੈਨੂੰ ਇਹ ਗੱਲ ਮੈਂ ਕਹਿੰਦਾ ਕਿਸੇ ਵੀ ਪਾਰਟੀ ਨੂੰ ਬਕਾਇਦਾ ਤੌਰ ਤੇ ਜਿਹਦੇ 'ਚ ਮੈਂ ਜਾਊਂਗਾ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਚਾਹੁੰਦਾ ਮੇਰੇ ਇਲਾਕੇ ਦੀ ਡਿਵੈਲਪਮੈਂਟ ਹੋਏ। ਜਦੋਂ ਅੱਜ ਸਟੇਜ ਤੇ ਬੋਲਦੇ ਸੀਗੇ ਤੇ ਇਹਨਾਂ ਦਾ ਟੂ ਆਈ ਸੀ ਜਦੋਂ ਬੋਲਿਆ, ਵੇਖੋ ਜੀ ਬੀਜੇਪੀ 'ਚ ਆਪਾਂ ਜਾ ਨਹੀਂ ਸਕਦੇ ਕਿਉਂਕਿ ਉਹ ਆਪਣੇ ਕਿਸਾਨਾਂ ਦਾ ਦੁਰਵਿਵਹਾਰ ਬਹੁਤ ਕੀਤਾ। ਦੋ ਪਾਰਟੀਆਂ ਰਹਿ ਗਈਆਂ ਆਪਣੇ ਕੋਲ, ਆਮ ਆਦਮੀ ਪਾਰਟੀ ਤੇ ਕਾਂਗਰਸ। ਕੀ ਚਾਹੀਏ ਆਪਾਂ? ਡਿੰਪੀ ਢਿੱਲੋਂ ਕਹਿੰਦਾ ਮੈਨੂੰ ਦੋਵਾਂ ਦੇ ਟੈਲੀਫੋਨ ਆਉਂਦੇ ਰਹੇ, ਅਕਾਲੀਆਂ ਦੇ ਫੋਨ ਵੀ ਆਉਂਦੇ ਰਹੇ। ਕੱਲ ਵੀ ਪ੍ਰਧਾਨ ਸਾਹਿਬ ਦਾ ਫੋਨ ਮੈਨੂੰ ਆਇਆ ਵੀ ਤੁਸੀਂ ਨਾ ਕਰੋ। ਮੈਂ ਕਿਹਾ ਨਾ, ਹੁਣ ਜੋ ਕਰਨਾ ਕਰ ਦੇਣਾ। ਤੇ ਲੋਕਾਂ ਨੇ ਕਹਿਤਾ ਜੀ ਆਪਣੇ ਵਿਕਾਸ ਦੀ ਗੱਲ ਆ, ਸਰਕਾਰ ਆਪ ਦੀ ਹੈ, ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਓ। ਕਹਿੰਦਾ ਠੀਕ ਹੈ, ਲੋਕਾਂ ਦਾ ਫੈਸਲਾ ਹੈਗਾ। ਹੁਣ ਕਦੋਂ ਆਮ ਆਦਮੀ ਪਾਰਟੀ ਮੈਨੂੰ ਕੰਟੈਕਟ ਕਰਦੇ ਆ, ਕਰਦੇ ਕਿ ਨਹੀਂ ਕਰਦੇ, ਮੇਰੀ ਕੋਈ ਖਾਸ ਨਹੀਂ, ਕੋਈ ਮੰਗ ਨਹੀਂ। ਮੇਰੀ ਮੰਗ ਸਿਰਫ ਇਹੀ ਆ ਵੀ ਜਿਹੜਾ ਮੇਰਾ ਹਲਕਾ ਵਾ ਉਹਨੂੰ ਸਵਾਰਿਆ ਜਾਵੇ, ਜਿਹੜਾ ਸੀਵਰੇਜ ਇੱਥੇ ਪਿਆ ਉਹ ਬੜਾ ਬੰਦ ਪਿਆ ਵਾ, ਗੰਦ ਪਿਆ ਵਾ, ਉਹਦਾ ਸੁਧਾਰ ਕੀਤਾ ਜਾਵੇ। ਮੈਂ ਇਹੋ ਜਿਹੀ ਮੰਗਾਂ ਆਪਣੀ ਲੈ ਕੇ ਜਾਊਂਗਾ ਮੁੱਖ ਮੰਤਰੀ ਕੋਲੇ, ਜੇ ਉਹ ਮੇਰੀ ਗੱਲ ਸੁਣਨਗੇ। ਤੇ ਅਜੇ ਤੱਕ ਡਿੰਪੀ ਢਿੱਲੋਂ ਨੂੰ ਕੋਈ ਵੀ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੀ ਵੱਡੇ ਲੀਡਰ ਦਾ ਬਿਆਨ ਨਹੀਂ ਆਇਆ ਵੀ ਅਸੀਂ ਨੂੰ ਪਾਰਟੀ ਸ਼ਾਮਲ ਕਰ ਰਹੇ ਹਾਂ। ਹੁਣ ਤੁਸੀਂ ਵੇਖੋ ਇਸ ਹਲਕੇ ਦੇ ਵਿੱਚ ਮੈਂ ਹੋਰ ਤੁਹਾਨੂੰ ਥੋੜਾ ਦੱਸ ਦਿਆਂ, ਇਸ ਹਲਕੇ 'ਚ ਬਕਾਇਦਾ ਤੌਰ ਤੇ ਜੇ ਆਪਾਂ ਚੋਣਾਂ ਲੜਨ ਦੀ ਗੱਲ ਕਰੀਏ ਤੇ ਗਿੱਦੜਬਾਹਾ ਜਿਹੜੀ ਹੈ ਇਹ ਦਸ ਤਰੀਕ ਨੂੰ ਦਸ ਵਾਰੀ ਚੋਣ ਲੜ ਲੜ ਚੁੱਕੇ ਨੇ ਬਾਦਲ ਪਰਿਵਾਰ ਤੋਂ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਪ੍ਰਿਤਪਾਲ ਸਿੰਘ ਹੈਗੇ ਨੇ ਜਿਹੜੇ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ ਸੀਗੇ, ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਚੋਣ ਲੜੇ ਸੀਗੇ, ਉਹਨਾਂ ਚੋਣ ਦੋ ਹਜ਼ਾਰ ਬਾਈ ਚ ਹਾਰ ਗਏ ਸੀ। ਹੁਣ ਉਹ ਕਿੱਥੇ ਜਾਣਗੇ? ਪ੍ਰਿਤਪਾਲ ਸ਼ਰਮਾ ਨੇ ਨਾਂ ਉਹਨਾਂ ਦਾ। ਹੁਣ ਆਮ ਆਦਮੀ ਪਾਰਟੀ ਦੀ ਕੀ ਹੈ, ਇੱਕ ਹੈਗੇ ਸੁਖਵਿੰਦਰ ਸਿੰਘ ਕੌਣੀ,
ਹੂੰ।
ਸੁਖਵਿੰਦਰ ਸਿੰਘ ਕੌਣੀ ਪਲੈਨਿੰਗ ਬੋਰਡ ਦੇ ਮੈਂਬਰ ਨੇ, ਸ਼ਾਇਦ ਚੇਅਰਮੈਨ ਨੇ, ਮੈਨੂੰ ਯਾਦ ਨਹੀਂ। ਹੁਣ ਇਹਨਾਂ ਦੀ ਗੱਲ ਇਹ ਆ ਵੀ ਸੁਖਵਿੰਦਰ ਸਿੰਘ ਜਿਹੜੇ ਕੌਣੀ ਨੇ, ਇਹ ਆਮ ਆਦਮੀ ਪਾਰਟੀ ਦੇ, ਇਹ ਇਹ ਵੀ ਉਮੀਦਵਾਰ ਉੱਥੋਂ ਹੈਗੇ ਆ। ਦੂਸਰਾ ਇਹ ਕਹਿੰਦੇ ਆਪਣੇ ਇੱਕ ਨਰਿੰਦਰ ਸਿੰਘ ਨਰਿੰਦਰ ਸਿੰਘ ਹੈਗੇ ਨੇ ਕੌਣੀ, ਕਾਂਗਰਸ ਦੇ ਉਮੀਦਵਾਰ, ਇਹ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਕਾਂਗਰਸ ਦੇ ਹੈਗੇ ਨੇ। ਹੁਣ ਇਹਨਾਂ ਨੂੰ ਇਹ ਇਹਨਾਂ ਨੇ ਕਿਹਾ ਇੰਨੀ ਗੱਲ ਕੌਣੀ ਨੂੰ, ਰਾਜਾ ਵੜਿੰਗ ਨੇ, ਭਾਈ ਤੇਰੀ ਟਿਕਟ ਪੱਕੀ ਆ, ਤੈਨੂੰ ਟਿਕਟ ਦਿੱਤੀ ਜਾਊਗੀ। ਜੇ ਟਿਕਟ ਨਾ ਦਿੱਤੀ ਜਾਵੇ, ਦਿੱਤੀ ਗਈ ਤੇ ਉਹ ਇਮੀਡੀਏਟਲੀ ਆਮ ਆਦਮੀ ਪਾਰਟੀ ਛਲਾਂਗ ਮਾਰ ਗਈ। ਹੁਣ ਆਮ ਆਦਮੀ ਪਾਰਟੀ ਦੇ ਕੋਲੇ ਉਮੀਦਵਾਰ ਟਿਕਟ ਵਾਲੇ ਦਾਅਵੇਦਾਰ ਬਹੁਤ ਨੇ, ਲੇਕਿਨ ਮੈਂ ਇਹ ਗੱਲ ਸਮਝੂੰਗਾ ਵੀ ਇਹਨਾਂ ਵਿੱਚੋਂ ਸਭ ਤੋਂ ਜੇ ਮਜ਼ਬੂਤ ਉਮੀਦਵਾਰ ਹੈ ਤੇ ਉਹ ਡਿੰਪੀ ਢਿੱਲੋਂ ਹੀ ਰਹੇਗਾ ਬਾਕੀਆਂ ਦੇ ਮੁਕਾਬਲੇ। ਹੁਣ ਇਹ ਸਰਕਾਰ ਨੇ ਸੋਚਣਾ ਵਾ, ਉਹਨਾਂ ਦੀ ਪਾਰਟੀ ਨੇ ਸੋਚਣਾ ਟਿਕਟ ਕਿਹਨੂੰ ਦੇਣੀ। ਜੇ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਮਿਲਦੀ ਤੇ ਪੋਸਿਬਿਲਿਟੀ ਹੈ ਵੀ ਉਹਦੀ ਅਕਾਲੀ ਦਲ 'ਚ ਵਾਪਸੀ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਜਾਂ ਕਾਂਗਰਸ ਜਾਣ ਤੋਂ ਉਹਦੇ ਤੇ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਡਿੰਪੀ ਢਿੱਲੋਂ ਜਿਸ ਤਰੀਕੇ ਨਾਲ ਫਸੇ ਪਏ ਨੇ, ਬੁਰੇ ਤਰੀਕੇ ਨਾਲ ਫਸੇ ਪਏ ਨੇ। ਸੁਖਬੀਰ ਸਿੰਘ ਬਾਦਲ ਕੀ ਕਹਿੰਦੇ? ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਨਹੀਂ ਨਹੀਂ, ਕੱਲ ਵੇਖੋ ਰਾਤ ਤੱਕ, ਰਾਤ ਦੇ ਬਾਰਾਂ ਵਜੇ ਤੱਕ ਜਿਹੜੇ ਟਵੀਟ ਕਰਦੇ ਰਹੇ ਨੇ ਚੀਮਾ ਸਾਹਿਬ, ਦਲਜੀਤ ਚੀਮਾ, ਨਾ ਨੋ ਕਿਤੇ ਗਏ ਨਹੀਂ, ਸਾਡੇ ਨਾਲ ਲੱਗੇ। ਉਹਨਾਂ ਦੀ ਉਹਨਾਂ ਦੇ ਆਪਣੇ ਬਿਆਨ ਵੀ ਆ ਜਾਂਦੇ ਆ, ਉਹਨਾਂ ਦੀ ਪੋਸਟ ਵੀ ਆ ਜਾਂਦੀ, ਫਿਰ ਨਹੀਂ ਸਾਡੇ ਨਾਲ ਨਹੀਂ। ਅੱਜ ਵੀ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਆ ਵੀ ਟਿਕਟ ਇੱਥੋਂ ਡਿੰਪੀ ਢਿੱਲੋਂ ਦੀ ਪੱਕੀ ਆ, ਟਿਕਟ ਉਹਨੂੰ ਦਿੱਤੀ ਜਾਊਗੀ, ਅਸੀਂ ਦਸ ਦਿਨ ਅਜੇ ਵੀ ਵੇਟ ਕਰਾਂਗੇ, ਸਾਨੂੰ ਉਮੀਦ ਆ ਉਹ ਵਾਪਸ ਆ ਜਾਣਗੇ। ਲੇਕਿਨ ਡਿੰਪੀ ਢਿੱਲੋਂ ਨੇ ਕਹਿਤਾ ਇਹ ਹੋ ਹੀ ਨਹੀਂ ਸਕਦਾ ਕਦੀ ਵੀ ਹੁਣ ਮੈਂ ਬਕਾਇਦਾ ਤੌਰ ਤੇ ਵਾਪਸ ਜਾਵਾਂ, ਜਿੱਥੋਂ ਤੱਕ ਮੈਂ ਪਹੁੰਚ ਚੁੱਕਾ ਹੁਣ ਮੇਰੀ ਵਾਪਸ ਜਾਣ ਦਾ ਕੋਈ ਵੀ ਰਾਹ ਬਚਿਆ ਨਹੀਂ ਹੈਗਾ। ਸੁਖਬੀਰ ਸਿੰਘ ਬਾਦਲ ਜਿਹੜੇ ਜੋ ਮਰਜ਼ੀ ਕਹੀ ਜਾਣ ਨਾ ਕਹੀ ਜਾਣ, ਉਹ ਕਹਿੰਦੇ ਜੀ ਵੇਖੋ ਵੇਖੋ ਇਸ ਵੇਲੇ ਜਿਹੜੀ ਪਾਰਟੀ ਹੈ ਨਾ ਅਕਾਲੀ ਦਲ, ਉਹਦੀ ਸਰਵਾਈਵਲ ਕੋਈ ਨਜ਼ਰ ਨਹੀਂ ਆਉਂਦੀ। ਹੁਣ ਆਪਾਂ ਦੋ ਗੱਲਾਂ ਕਰਾਂਗੇ। ਤੁਹਾਨੂੰ ਪਤਾ ਹੋਏਗਾ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਚੁਟਕਲਿਆਂ ਦੇ ਬਾਦਸ਼ਾਹ ਨੇ, ਉਹ ਜੁਮਲਿਆਂ ਦੇ ਬਾਦਸ਼ਾਹ ਨੇ। ਉਹਨਾਂ ਨੇ ਇੱਕ ਗੱਲ ਕਹੀ ਸੀ, ਅੱਜ ਤੋਂ ਬਾਅਦ ਡਾਇਨਾਸੌਰ ਤੇ ਵਾਪਸ ਆ ਸਕਦੇ ਲੇਕਿਨ ਅਕਾਲੀ ਦਲ ਵਾਪਸ ਨਹੀਂ ਆ ਸਕਦਾ। ਇਹਦੇ ਤੇ ਜਿਸ ਤਰੀਕੇ ਨਾਲ ਉਹਨੇ ਵੀ ਮੰਦਭਾਗਾ ਕਿਹਾ ਬਕਾਇਦਾ ਤੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ, ਲੇਕਿਨ ਡਿੰਪੀ ਢਿੱਲੋਂ ਸਿਰਫ ਇਸ ਕਰਕੇ ਮਹੱਤਵਪੂਰਨ ਆ ਵੀ ਉਹਦੇ ਕੋਲ ਪੈਸੇ ਨੇ, ਉਹਦੇ ਕੋਲ ਆਪਣਾ ਇੱਕ ਸਾਮਰਾਜ ਆ, ਬੱਸਾਂ ਦਾ ਸਾਮਰਾਜ ਉਹਦੇ ਕੋਲ, ਇਸ ਕਰਕੇ ਲੋਕ ਉਹਦੇ ਨਾਲ ਜੁੜੇ ਨੇ, ਇਸ ਕਰਕੇ ਮਹਿਸੂਸ ਕਰਦੇ। ਤੇ ਉਮੀਦ ਆ ਮੈਨੂੰ, ਜਿੱਥੋਂ ਮੇਰੀ ਉਮੀਦ ਆ ਵੀ ਉਹਨੂੰ ਉੱਥੋਂ ਉਮੀਦਵਾਰ ਬਣਾਇਆ ਜਾ ਸਕਦਾ ਜੀ।
ਭੱਟੀ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਵੀਹ ਸੌ ਵੀਹ ਦੇ ਵਿੱਚ, ਪੱਤਰਕਾਰਤਾ ਜਿਹੜੀ ਹੈ ਸਾਰੇ ਰਿਪੋਰਟਰ ਕਰ ਰਹੇ ਸੀ, ਤੁਸੀਂ ਵੀ ਕਈ ਆਰਟੀਕਲਸ ਲਿਖੇ। ਇਹ ਖਬਰ ਕਿੱਥੇ ਆਈ ਵੀ ਉੱਥੇ ਬਹੁਤ ਜ਼ਿਆਦਾ ਬਲਾਤਕਾਰ ਹੋ ਰਹੇ ਆ, ਬਹੁਤ ਜ਼ਿਆਦਾ ਮਾਰਕਟਾਈ ਹੋ ਰਹੀ ਹੈ, ਲਾਸ਼ਾਂ ਦੇ ਢੇਰ ਜਿਹੜੇ ਆ ਵਿਛਾਏ ਜਾ ਰਹੇ ਆ? ਆਪਾਂ ਉਦੋਂ ਵੀ ਪੱਤਰਕਾਰਤਾ ਕਰਦੇ ਸੀਗੇ, ਆਪਾਂ ਅੱਜ ਵੀ ਪੱਤਰਕਾਰਤਾ ਕਰਦੇ ਆ। ਖਬਰਾਂ ਉਦੋਂ ਵੀ ਦੁਨੀਆ ਨੇ ਪੜ੍ਹੀਆਂ ਤੇ ਖਬਰਾਂ ਹੁਣ ਵੀ ਦੁਨੀਆ ਪੜ੍ਹਦੀ ਵੀ ਆ, ਸੁਣਦੀ ਵੀ ਆ। ਪਰ ਇਹ ਖਬਰ ਕਿੱਥੇ ਛਪੀ? ਜਾਂ ਕੋਈ ਪੁਲਿਸ ਨੇ ਪਰਚਾ ਕਿਸੇ ਤੇ ਦਰਜ ਕੀਤਾ ਹੋਵੇ ਵੀ ਉੱਥੇ ਕਿਸੇ ਔਰਤ ਦੇ ਨਾਲ ਬਲਾਤਕਾਰ ਹੋਇਆ, ਕਤਲੋ ਗਾਰਤ ਹੋਈ ਆ, ਤੁਸੀਂ ਸੁਣੀ ਕੋਈ ਇਦਾਂ ਦੀ ਖਬਰ ਜੀ?
ਵੇਖੋ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਘਟਨਾਵਾਂ ਵਾਲੀਆਂ ਖਬਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਜਿਸ ਤਰੀਕੇ ਦਾ ਕੰਗਣਾ ਰਣੌਤ ਕਹਿੰਦੀ ਉੱਥੇ ਬਲਾਤਕਾਰ ਹੁੰਦੇ ਰਹੇ ਜੀ, ਉੱਥੇ ਔਰਤਾਂ ਦੇ ਨਾਲ ਵਪਾਰ ਹੁੰਦਾ ਰਿਹਾ ਜੀ, ਬੜਾ ਕੁਝ ਹੁੰਦਾ, ਇਹ ਉਹਦੀਆਂ ਗੱਲਾਂ ਗਲਤ ਨੇ।
ਹੂੰ
ਅੱਜ ਦੀ ਡੇਟ ਦੇ ਵਿੱਚ ਕੰਗਣਾ ਨੇ ਜਿਸ ਤਰੀਕੇ ਨੇ ਕਹਿਤਾ ਵੀ ਜਿਹੜੇ ਕਿਸਾਨ ਸੀਗੇ, ਜੇ ਕੇਂਦਰ ਵਿੱਚ ਮੋਦੀ ਸਰਕਾਰ ਨਾ ਹੁੰਦੀ, ਇੱਕ ਸਿਆਣੀ ਸੁਲਝੀ ਸਰਕਾਰ ਨਾ ਹੁੰਦੀ, ਤੇ ਬਕਾਇਦਾ ਤੌਰ ਤੇ ਇੱਥੇ ਹਾਲਾਤ ਕੁਝ ਹੋਰ ਹੁੰਦੇ। ਇੱਥੇ ਬਕਾਇਦਾ ਤੌਰ ਤੇ ਉਹ ਕਹਿੰਦੀ ਆ ਵੀ ਬੰਗਲਾਦੇਸ਼ ਬਣ ਸਕਦਾ ਸੀ।
ਬਿਲਕੁਲ।
ਬੀਬੀ ਜੀ ਨੂੰ ਪੁੱਛੇ ਵੀ ਬੀਬੀ ਜੀ ਬੰਗਲਾਦੇਸ਼ ਤੁਸੀਂ ਵੇਖਿਆ ਕਿ ਨਹੀਂ ਵੇਖਿਆ? ਮੈਨੂੰ ਨਹੀਂ ਪਤਾ ਤੁਹਾਡੀ ਉਮਰ ਕਿੰਨੀ ਆ ਕਿੰਨੀ ਨਹੀਂ ਹੈਗੀ, ਲੇਕਿਨ ਬੰਗਲਾਦੇਸ਼ ਵਿੱਚ ਜੋ ਕੁਝ ਵਾਪਰਿਆ ਉਹਦੇ ਪਿੱਛੇ ਬੜਾ ਕੁਝ ਹੈਗਾ। ਉਹਦੇ ਪਿੱਛੇ ਦਸ ਸਾਲ ਦਾ ਘੱਟੋ ਘੱਟ ਜਿਹੜਾ ਉਹ ਸਾਮਰਾਜ ਕੰਮ ਕਰਦਾ। ਹੁਣ ਤੁਸੀਂ ਇਹ ਕਹੀ ਜਾਂਦੇ ਆ ਵੀ ਉੱਥੇ ਬੰਗਲਾਦੇਸ਼ ਬਣ ਸਕਦਾ ਜੇ ਸਰਕਾਰ ਇੱਥੇ, ਤੁਸੀਂ ਤੇ ਇਹ ਵੀ ਕਹਿ ਦਿੱਤਾ ਵੀ ਦੇਸ਼ ਤੇ ਆਜ਼ਾਦ ਹੀ ਆ ਕੇ ਦੋ ਹਜ਼ਾਰ ਚੌਦਾਂ ਚ ਹੋਇਆ ਸੀ ਜਦੋਂ ਮੁੱਖ ਮੰਤਰੀ, ਜਦੋਂ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਬਣੇ ਸੀ। ਤੁਹਾਡੀ ਗੱਲ ਕਹਿਣ ਦੀ ਕਿਹੜੀ ਗੱਲ? ਤੁਸੀਂ ਜਦੋਂ ਵੀ ਬਿਆਨ ਦਿੱਤਾ ਵਾ ਵੱਖੀਓ ਦਿੱਤਾ ਵਾ। ਅੱਜ ਤੁਹਾਡੀ ਇੱਕ ਭੈਣ ਹੈਗੀ ਉਹ ਜਿਹੜੀ ਬੀਬੀ ਲੜਦੀ ਹੁੰਦੀ ਆ ਚੋਣ, ਸਿਮਰਤੀ ਇਰਾਨੀ, ਕਿੱਥੇ ਖੜੀ ਆ? ਉਹ ਵੀ ਵੱਖੀਓ ਬਿਆਨ ਦਿੰਦੇ ਹੁੰਦੇ ਜੀ, ਕਿੱਥੇ ਖੜੀ ਆ? ਅੱਜ ਲੱਭਦੀ ਕਿਤੇ ਨਹੀਂ। ਪਹਿਲੀ ਵਾਰੀ ਠੀਕ ਹੈ ਉਹ ਹਾਰ ਗਈ ਤੇ ਮੰਤਰੀ ਬਣਾਤਾ ਉਹਨੂੰ, ਰਾਜ ਸਭਾ ਲੈ ਕੇ, ਦੂਜੀ ਵਾਰੀ ਜਿੱਤ ਗਈ ਤੇ ਮੰਤਰੀ ਬਣ ਗਈ। ਐਤਕੀ ਕਿੱਥੇ ਹੋ ਤੁਸੀਂ? ਮਤ ਸੋਚੋ ਵੀ ਤੁਸੀਂ ਇਹੋ ਜਿਹੇ ਬਿਆਨ ਦੇ ਦੂਗੇ ਤੇ ਬਕਾਇਦਾ ਤੌਰ ਤੇ ਗੁੰਮਰਾਹ ਕਰਕੇ ਪਾਰਟੀ ਨੂੰ ਤਾਂ ਤੁਸੀਂ ਮੁੱਖ ਮੰਤਰੀ ਬਣਨਾ ਚਾਹੁੰਦੇ ਹੋ ਹਿਮਾਚਲ ਦੇ, ਪਰ ਇਹ ਤੁਹਾਡੇ ਵਾਸਤੇ ਸੰਭਵ ਨਹੀਂ, ਇੰਨਾ ਸੌਖਾ ਨਹੀਂ ਤੁਸੀਂ ਉੱਥੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਬਣ ਜਾਓਗੇ। ਇਸ ਕਰਕੇ ਇਹੋ ਜਿਹੇ ਬਿਆਨ ਤੁਸੀਂ ਨਾ ਦਿਓ। ਜਿਹੜੇ ਅਭਿਮਨਿਊ ਕੋਹਾੜ ਆ, ਉਹਨਾਂ ਨੇ ਇਹਨੂੰ ਮੰਦਭਾਗਾ ਕਿਹਾ ਵੀ ਇਹ ਬਹੁਤ ਮੰਦਭਾਗਾ ਬਿਆਨ ਹੈ, ਇਹਨੂੰ ਨੱਥ ਪਾਉਣੀ ਚਾਹੀਦੀ ਹੈ, ਬੀਜੇਪੀ ਨੂੰ ਚਾਹੀਦਾ ਵੀ ਨੱਥ ਪਾਉਣ। ਦੂਜੇ ਪਾਸੇ ਇਸ ਬਿਆਨ ਨੇ ਜਿੰਨਾ ਕੁ ਨੁਕਸਾਨ ਬੀਜੇਪੀ ਦਾ ਕੀਤਾ ਹਿਮਾਚਲ ਹਰਿਆਣੇ ਦੇ ਵਿੱਚ, ਉੱਥੋਂ ਦੇ ਲੀਡਰ ਦੁਖੀ ਹੋਏ ਪਏ ਨੇ। ਉਹ ਲੀਡਰ
ਬੀਜੇ ਇਲੈਕਸ਼ਨ ਵੀ ਆ,
ਇਲੈਕਸ਼ਨ ਕਰ ਲੋਕ ਦੁਖੀ ਹੋਏ ਪਏ ਨੇ। ਉਹ ਕਹਿੰਦੇ ਜੇ ਮਾੜੀ ਮੋਟੀ ਸਾਡੀ ਰਸਾਈ ਕਿਸਾਨਾਂ ਚ ਹੋਈ ਸੀ ਤੇ ਇਹਦੇ ਬਿਆਨ ਨੇ ਉਹ ਫਿਰ ਖਤਮ ਕਰ ਦਿੱਤੀ ਹੈ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਜੀ ਅਸੀਂ ਆਪਣੇ ਹਾਈ ਕਮਾਂਡ ਨੂੰ ਬਕਾਇਦਾ ਤੌਰ ਤੇ ਇਨਫੋਰਮ ਕਰਤਾ ਵੀ ਇਹ ਜੋ ਕਰ ਰਹੀ ਹੈ ਬੀਬੀ ਨੂੰ ਨੱਥ ਪਾਓ, ਇਹ ਸਾਡਾ ਬੇੜਾ ਗਰਕ ਕਰਨ ਲਈ ਕਰ ਰਹੀ ਹੈ। ਹਾਈ ਕਮਾਂਡ ਕੀ ਕਰਦੀ ਇਹ ਨਹੀਂ ਪਤਾ। ਚਾਹੀਦਾ ਵੀ ਇਹੋ ਜਿਹੇ ਬੰਦੇ ਨੂੰ ਤੇ ਚਾਹੀਦੇ ਭਾਈ ਤੂੰ ਚੁੱਪ ਕਰਕੇ ਜਾ ਕੇ ਆਪਣੀ ਜਿਹੜੀ ਫਿਲਮ ਦਾ ਕੰਮ ਕਰਦੀ ਉਹ ਕਰ, ਤੂੰ ਤੂੰ ਇੱਥੋਂ ਕੀ ਲੈਣਾ। ਲੇਕਿਨ ਉਹਨਾਂ ਨੇ ਸਿਰਫ ਇਹ ਸੀ ਮੋਦੀ ਸਾਹਿਬ ਦੇ ਹੱਕ 'ਚ ਬਿਆਨਬਾਜ਼ੀ ਕਰਨੀ। ਜਿਹੜਾ ਜਵਾਬ ਮੋਦੀ ਸਾਹਿਬ ਕੋਲ ਦਿੱਤਾ ਗਿਆ, ਸਰਕਾਰ ਤੋਂ ਦਿੱਤਾ ਗਿਆ, ਉਹ ਇਹ ਦਿੰਦੀ ਸੀਗੀ, ਭਾਵੇਂ ਉਹ ਕਿਸਾਨਾਂ ਦੇ ਖਿਲਾਫ ਹੋਵੇ। ਕਿੰਨੀ ਇਹਦੀ ਟਰੋਲਿੰਗ ਹੋਈ ਕਿਸਾਨਾਂ ਦੇ ਖਿਲਾਫ। ਤਿੰਨ ਚਾਰ ਬੀਬੀਆਂ ਹਿੰਦੂ ਕਮਿਊਨਿਟੀ ਆ ਗਈਆਂ ਸੀ ਬਾਹਰ, ਆਂਦੀਆਂ ਬਾਹਰ ਨਿਕਲ, ਟਾਈਮ ਰੱਖ, ਤੈਨੂੰ ਅਸੀਂ ਦੱਸਾਂਗੇ ਤੂੰ ਕੌਣ ਤੇ ਅਸੀਂ ਕੌਣ ਤੇ ਕਿਸਾਨ ਕੀ ਹੁੰਦੇ। ਜਵਾਬ ਨਹੀਂ ਸੀ ਕੋਈ ਹੈਗਾ ਕੋਈ। ਕਈਆਂ ਦੀ ਆਪਣੀ ਬੇਇੱਜ਼ਤੀ ਕਰਾਉਣ ਦੀ ਆਦਤ ਹੁੰਦੀ। ਤੇ ਹੁਣ ਜਿਹੜੀ ਇਹਨੇ ਰੇਖ 'ਚ ਮੇਖ ਠੋਕੀ ਹੈ ਨਾ ਬਿਆਨ ਦੇ ਕੇ ਕਿਸਾਨਾਂ ਦੇ ਖਿਲਾਫ, ਉੱਥੇ ਕਿਸਾਨ ਤੇ ਔਖੇ ਹੈਗੇ ਹੈਗੇ ਆ, ਉਹਦੇ ਨਾਲੇ ਸਾਥੀ ਜਿਹੜੇ ਮਜ਼ਦੂਰ ਵੀ ਔਖੇ ਨੇ ਵੀ ਜੇ ਬੀਬੀ ਇੱਥੇ ਆ ਕੇ ਬਹਿ ਗਈ ਤੇ ਸਾਡਾ ਬੇੜਾ ਗਰਕ ਕਰ ਦੂਗੀ। ਇਸ ਕਰਕੇ ਉਹਨਾਂ ਲੀਡਰਾਂ ਨੇ ਕਹਿ ਦਿੱਤਾ ਨੂੰ, ਬੀਬੀ ਜੀ ਤੁਸੀਂ ਮਿਹਰਬਾਨੀ ਕਰਕੇ ਆਪਣੀ ਜ਼ਬਾਨ ਬੰਦ ਰੱਖੋ, ਸਾਨੂੰ ਇਲੈਕਸ਼ਨ ਲੜ ਲੈਣ ਦਿਓ, ਫਿਰ ਸੋਚਾਂਗੇ ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਪੰਜਾਬ ਦੇ ਕਿਸਾਨਾਂ ਨੇ ਵੀ ਵਿਰੋਧ ਕੀਤਾ ਬਕਾਇਦਾ ਤੌਰ ਤੇ, ਬੀਬੀ ਦੀ ਮੰਦਭਾਗਾ ਕਿਹਾ ਵੀ ਇਹਨੂੰ ਤੁਸੀਂ ਨੱਥ ਪਾਓ ਆਪਣੀ ਬੀਬੀ ਨੂੰ, ਜਿਹੜੇ ਮਾੜੇ ਮੋਟੇ ਆਪਣੇ ਸੁਖਾਵੇਂ ਸੰਬੰਧ ਬਣੇ ਉਹ ਨਹੀਂ ਤੇ ਫੇਰ ਨਾ ਵਿਗੜ ਜਾਣ ਆਪਣੇ। ਜੀ ਜੀ
ਭੱਟੀ ਸਾਹਿਬ, ਉਧਰ ਦੂਜੇ ਪਾਸੇ ਕੈਬਨਿਟ ਦੇ ਕੁਝ ਮਿਨਿਸਟਰ ਜਿਹੜੇ ਆ ਉਹ ਮੁੱਖ ਮੰਤਰੀ ਸਾਹਿਬ ਕੋਲ ਫਰਿਆਦ ਲੈ ਕੇ ਗਏ, ਕਹਿੰਦੇ ਵੀ ਸਾਡੇ ਵੀ ਕੋਈ ਕੰਮ ਕੁਮ ਕਹਿੰਦੇ ਕਰਾ ਦਿਓ।
ਵੇਖੋ, ਐਕਚੁਅਲੀ ਬੇਸਿਕਲੀ ਜਿਹੜੀ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਗਿਆ ਨਾ ਫਰਿਆਦ, ਕੈਪਟਨ ਅਮਰਿੰਦਰ ਸਿੰਘ ਦੇ ਕੈਪਟਨ ਅਮਰਿੰਦਰ ਸਿੰਘ ਤੋਂ ਸੌਣ ਤੋਂ ਪਹਿਲਾਂ ਇਹਦੀ ਪੰਦਰਾਂ ਕਰੋੜ ਰੁਪਈਆ ਜਿਹੜਾ ਸੀ ਉਹ ਰਿਜ਼ਰਵ ਕੋਟੇ 'ਚ ਪਿਆ ਹੁੰਦਾ ਸੀ ਮੁੱਖ ਮੰਤਰੀ ਕੋਲ। ਮੁੜ ਕੇ ਬਾਦਲਾਂ ਨੇ ਪੰਦਰਾਂ ਕਰ ਦਿੱਤਾ ਤੇ ਕੈਪਟਨ ਨੇ ਸਿੱਧਾ ਪਝੱਤਰ ਕਰਤਾ, ਪਝੱਤਰ ਕਰੋੜ ਰੁਪਈਆ ਕੋਟੇ 'ਚ ਪਿਆ ਹੋ ਗਿਆ। ਜਦੋਂ ਇਹ ਸਰਕਾਰ ਆਈ ਇਹਨਾਂ ਘਟਾ ਕੇ ਫਿਰ ਪੰਜ ਕਰੋੜ ਕਰ ਦਿੱਤਾ ਕਿ ਪੰਜ ਕਰੋੜ ਮੁੱਖ ਮੰਤਰੀ ਦੇ ਕੋਟੇ 'ਚ ਪਿਆ ਹੋਊਗਾ। ਹੁਣ ਇਹਨੇ ਆਪਣੇ ਜਿਹੜੇ ਮਿਨਿਸਟਰ ਨੇ ਜਦੋਂ ਚੌਦਾਂ ਇਹਨੇ ਮੀਟਿੰਗ ਕੀਤੀ ਆਪਣੀ ਮਿਨਿਸਟਰਾਂ ਨਾਲ, ਬੜੀ ਦੇਰ ਬਾਅਦ ਮੀਟਿੰਗ ਕੀਤੀ ਕੈਬਨਿਟ ਦੀ, ਉਹਦੇ ਵਿੱਚ ਮੰਤਰੀ ਰੋਏ ਵੀ ਸਾਡੇ ਕੋਲ ਤੇ ਫੰਡ ਹੀ ਨਹੀਂ ਹੈਗੇ, ਅਸੀਂ ਲੋਕਾਂ ਨੂੰ ਕੀ ਜਵਾਬ ਦਈਏ, ਕਿਹਦਾ ਵੀ ਕੰਮ ਕਰਾਈਏ। ਫਿਰ ਆਪਣੇ ਕੋਟੇ ਦੇ ਵਿੱਚੋਂ ਮੰਤਰੀਆਂ ਦੀ ਜਿਹੜੇ ਰੋਣਾ ਧੋਣਾ ਸੀ ਚੁੱਪ ਕਰਾਉਣ ਵਾਸਤੇ ਇਹਨਾਂ ਨੇ ਆਪਣੇ ਕੋਟੇ ਚੋਂ ਇੱਕ ਇੱਕ ਕਰੋੜ ਰੁਪਇਆ ਦਿੱਤਾ ਉਹਨਾਂ ਨੂੰ ਕਿ ਚਲੋ ਤੁਸੀਂ ਮੇਰੇ ਕੋਟੇ ਚੋਂ ਪੈਸੇ ਲੈ ਲਓ ਜਿਹੜੇ ਥੋੜੇ ਬਾਲੇ ਪਏ ਨੇ। ਲੇਕਿਨ ਵੇਖੋ ਮੰਤਰੀ ਕੋਲ ਜੇ ਪਾਵਰ ਹੀ ਨਹੀਂ ਹੈਗੀ, ਫੰਡ ਵਰਤਣ ਦੀ ਪਾਵਰ ਨਹੀਂ, ਬਾਕੀ ਕੀ ਰਹਿ ਗਿਆ? ਡਿਕਟੇਟਰਸ਼ਿਪ ਹੋ ਗਈ। ਤਾਂ ਫਿਰ ਜਿਹੜੀ ਗੱਲ ਕਰਨੀ ਮੁੱਖ ਮੰਤਰੀ ਦੀ ਕਰਨੀ। ਮੈਨੂੰ ਇਹ ਵਿਖਾ ਦਿਓ, ਤੁਸੀਂ ਰੋਜ਼ ਅਖਬਾਰ ਪੜ੍ਹਦੇ ਹੋ, ਕਦੀ ਮੁੱਖ ਮੰਤਰੀ ਤੋਂ ਸਿਵਾਏ ਕਦੀ ਕਿਸੇ ਮਿਨਿਸਟਰ ਦਾ ਕੋਈ ਬਿਆਨ ਹੋਇਆ?
ਆਮ ਤੌਰ ਤੇ ਲੋਕ ਸੰਪਰਕ ਮੰਤਰੀ, ਇਹਨਾਂ ਦਾ ਸਪੋਕਸ ਪਰਸਨ, ਉਹ ਆਮ ਤੌਰ ਤੇ ਬਿਆਨ ਦਿੰਦੇ ਨੇ ਪਾਰਟੀ ਦੇ। ਮੁੱਖ ਮੰਤਰੀ ਤੇ ਉਦੋਂ ਬਿਆਨ ਦਿੰਦਾ ਜਦੋਂ ਸਟੇਟ ਲੈਵਲ ਦਾ ਕੋਈ ਬਿਆਨ ਦੇਣਾ ਹੋਵੇ, ਜਦੋਂ ਨੈਸ਼ਨਲ ਲੈਵਲ ਦਾ ਬਿਆਨ ਕੋਈ ਦੇਣਾ ਹੋਵੇ, ਉਦੋਂ ਮੁੱਖ ਮੰਤਰੀ ਬੋਲਦਾ ਹੁੰਦਾ। ਲੇਕਿਨ ਇੱਥੇ ਬਿੱਲੀ ਮਰ ਗਈ ਤਾਂ ਵੀ ਮੁੱਖ ਮੰਤਰੀ, ਕੁੱਤੀ ਮਰ ਗਈ ਤਾਂ ਵੀ ਮੁੱਖ ਮੰਤਰੀ, ਮੰਤਰੀ ਦਾ ਤੇ ਬਿਆਨ ਹੀ ਕਿਸੇ ਨਹੀਂ ਹੁੰਦਾ। ਇਸ ਕਰਕੇ ਮੰਤਰੀਆਂ ਨੂੰ ਆਪਣੇ ਕੋਟੇ ਚੋਂ ਪੈਸੇ ਤੇ ਦਿੱਤੇ ਇਹਨਾਂ ਨੇ, ਲੇਕਿਨ ਮੈਂ ਸੋਚਦਾ ਉਹ ਸਫੀਸ਼ੀਐਂਟ ਨਹੀਂ। ਉਹਨਾਂ ਦਾ ਰੋਣਾ ਵੀ ਬਿਲਕੁਲ ਜਾਇਜ਼ ਸੀਗਾ। ਕਿਤੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਗੱਲਾਂ ਹੋ ਰਹੀਆਂ ਨੇ। ਤੁਸੀਂ ਮਾਲਵਾ ਨਹਿਰ ਦੀ ਗੱਲ ਕੀਤੀ, ਕੋਈ ਧੂੰਆਂ ਨਹੀਂ, ਕੋਈ ਰੂਆਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੁਸੀਂ ਇੱਕ ਪੇਜ ਦਾ ਇਸ਼ਤਿਹਾਰ ਅਖਬਾਰ 'ਚ ਦੇ ਦਿੱਤਾ, ਹੈ ਕੋਈ ਗੱਲਬਾਤ ਦੇਣ ਵਾਲੀ ਉਹਦੀ? ਤੁਸੀਂ ਉਦਘਾਟਨ ਕਰਨ ਲੱਗੇ ਹੋ, ਤੁਸੀਂ ਇਸ਼ਤਿਹਾਰ ਦੇ ਦਿਓ, ਤੁਸੀਂ ਵਰਕਿੰਗ ਕੀਤੀ, ਤੁਸੀਂ ਇਸ਼ਤਿਹਾਰ ਦੇ ਦਿਓ। ਜਦੋਂ ਗੱਲ ਹੀ ਕੋਈ ਨਹੀਂ ਹੈਗੀ ਭਾਜੀ। ਵੇਖੋ ਸੰਦੀਪ ਜੀ, ਘੱਟੋ ਘੱਟ ਇਹ ਜਿਹੜੀ ਪਰਮਿਸ਼ਨ ਆ ਸੈਂਟਰ ਕੋਲ ਲੈਣੀ ਹੁੰਦੀ ਹੈ। ਸੈਂਟਰ ਆਉਂਦੀ ਹੈ, ਸੈਂਟਰ ਬਕਾਇਦਾ ਤੌਰ ਤੇ ਪਹਿਲੀ ਟੀਮ ਉਹਨਾਂ ਦੀ ਸਰਵੇ ਆਊਗੀ, ਜ਼ਮੀਨ ਕਿੰਨੀ ਹੈ, ਇਹ ਜ਼ਮੀਨ ਦੇ ਨਾਲ ਸਾਨੂੰ ਕਿੰਨਾ ਲਾਸ ਹੋਊਗਾ। ਦੂਸਰੀ ਉਹ ਧਰਾਤਲ ਵੇਖੂਗੀ ਵੀ ਇਹ ਨਹਿਰ ਕਿਹੜੇ ਪਾਸੇ ਨੂੰ ਜਾ ਰਹੀ ਹੈ, ਕਿ ਨਹਿਰ ਜਿਹੜੀ ਆ ਹਮੇਸ਼ਾ ਹੀ ਪੂਰਬ ਤੋਂ ਪੱਛਮ ਵਾਲੇ ਪਾਸੇ ਜਾਂਦੀ, ਉੱਤਰ ਤੋਂ ਦੱਖਣ ਵਾਲੇ ਪਾਸੇ ਜਾਂਦੀ। ਤੇ ਜੇ ਪੱਛਮ ਤੋਂ ਪੂਰਬ ਵਾਲੇ ਪਾਸੇ, ਦੱਖਣ ਤੋਂ, ਫਿਰ ਗੱਲ ਬਣਦੀ ਨਹੀਂ। ਇਹ ਸਾਰੀ ਲੈਵਲਿੰਗ ਉਹਨਾਂ ਚੈੱਕ ਕਰ, ਤਿੰਨ ਚਾਰ ਕਮੇਟੀਆਂ ਆਉਂਦੀਆਂ ਵਾ, ਫਿਰ ਉਹ ਚੈੱਕ ਕਰ ਆਪਣੀ ਰਿਪੋਰਟ ਦਿੰਦੀਆਂ ਤੇ ਉਦੋਂ ਬਾਅਦ ਕੇਂਦਰ ਸਰਕਾਰ ਪਰਮਿਸ਼ਨ ਦਿੰਦੀ ਹੈ ਤੇ ਫਿਰ ਤੁਸੀਂ ਖੁਦਾਈ ਸ਼ੁਰੂ ਕਰ ਸਕਦੇ ਹੋ। ਲੇਕਿਨ ਇਹਦੇ ਚ ਕੀਤਾ ਕੁਝ ਨਹੀਂ ਅਜੇ ਤੱਕ। ਅਜੇ ਤੱਕ ਤਾਂ ਅਪਲਾਈ ਨਹੀਂ ਕੀਤਾ ਕੇਂਦਰ ਕੋਲੇ ਵੀ ਸਾਨੂੰ ਨਹਿਰ ਦੀ ਪਰਮਿਸ਼ਨ ਚਾਹੀਦੀ ਹੈ, ਤਾਂ ਤੁਸੀਂ ਇਸ਼ਤਿਹਾਰ ਅਖਬਾਰ ਦਾ ਪਹਿਲਾਂ ਦੇ ਦਿੱਤਾ। ਜਿਹੜੀ ਕਹਿੰਦੇ ਸੀ ਤੇ ਪਰਾਲੀ ਸਾੜਨ ਵਾਸਤੇ ਸਾਡੇ ਕੋਲ ਦਵਾਈ ਬਣ ਗਈ ਹੈ, ਲਿਕੁਇਡ ਬਣ ਗਿਆ ਸਾਡੇ ਕੋਲ ਜੀ, ਇੰਨੇ ਦਾ ਹੋਊਗਾ। ਤੇਈ ਲੱਖ ਦੇ ਬਕਾਇਦਾ ਤੌਰ ਤੇ ਉਹ ਦਵਾਈ ਜਿਹੜੀ ਸੀ ਇਹਨਾਂ ਨੇ ਦਿੱਲੀ 'ਚ ਵੇਚੀ ਤੇ ਤਰਤਾਲੀ ਕਰੋੜ ਦੇ ਇਸ਼ਤਿਹਾਰ ਦੇ ਦਿੱਤੇ ਉਹਦੇ। ਕਿੱਧਰ ਦੀ ਸਿਆਣਪ, ਕਾਹਦੀ ਸਰਕਾਰ ਹੈ? ਸਿਰਫ ਫੋਟੋ ਆਉਣੀ ਸੀ ਅਖਬਾਰ ਦੇ ਵਿੱਚ। ਸਵੇਰੇ ਫੋਟੋ ਅਖਬਾਰ ਪੜ੍ਹਦੇ, ਉਦੋਂ ਬਾਅਦ ਜਿਹੜੀਆਂ ਬੀਬੀਆਂ ਉਹ ਬੱਚੇ ਦੀ ਪੋਟੀ ਕਰਕੇ ਅਖਬਾਰ ਨਾਲ ਸੁੱਟ ਕੇ ਪਰਾਂ ਸੁੱਟ ਦਿੰਦੀਆਂ ਸਾਫ਼ ਕਰਕੇ। ਇਸ ਕਰਕੇ ਇਹਨਾਂ ਨੂੰ ਥੋੜ੍ਹੀ ਜਿਹੀ ਕਿਆਸਰਾਈ ਕਰਨੀ ਪਊਗੀ, ਮੁੱਖ ਮੰਤਰੀ ਨੂੰ, ਵਜ਼ੀਰਾਂ ਨੂੰ ਕੋਈ ਅਧਿਕਾਰ ਦੇਣੇ ਪੈਣਗੇ। ਜੇ ਇੱਦਾਂ ਹੀ ਕੰਮ ਚੱਲਦਾ ਰਿਹਾ ਤੇ ਸਮਾਂ ਬਹੁਤ ਥੋੜ੍ਹਾ ਰਹਿ ਗਿਆ। ਸਮਾਂ ਇਹਨਾਂ ਕੋਲ ਵੱਧ ਤੋਂ ਵੱਧ ਦੋ ਸਾਲ ਹੋਰ ਆ। ਕਿਉਂ? ਮਗਰਲੇ ਛੇ ਮਹੀਨੇ ਤੇ ਤਿਆਰੀ ਨਿਕਲ ਜਾਂਦੇ ਹੁੰਦੇ ਆ, ਅਫਸਰ ਵੀ ਆਖੇ ਨਹੀਂ ਲੱਗਦੇ, ਉਹ ਵੀ ਆਪਣੀ ਮਨਮਾਨੀ ਕਰਦੇ ਮੁੜ ਕੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਮਤ ਸੋਚਣ ਅਸੀਂ ਹੁਣ ਮੋਹਰ ਲਾ ਲਈ ਆ, ਅਸੀਂ ਜਾਣਾ ਹੀ ਨਹੀਂ ਇੱਥੋਂ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਕਾਇਦਾ ਤੌਰ ਤੇ ਜੋ ਇਲੈਕਸ਼ਨ ਅਨਾਉਂਸ ਹੁੰਦੀ ਹੈ ਬਾਰਾਂ ਵਜੇ, ਸਵਾ ਸਵਾ ਬਾਰਾਂ ਵਜੇ ਅਕਾਲੀਆਂ ਦੇ ਇੱਕ ਮੰਤਰੀ ਨੂੰ ਚਪੇੜਾਂ ਵੱਜ ਗਈਆਂ ਸੀ। ਤੇ ਤੁਹਾਡਾ ਅਸਰ ਕੀ ਹੋਊਗਾ ਦੋ ਹਜ਼ਾਰ ਸਤਾਈ 'ਚ ਸਾਨੂੰ ਨਹੀਂ ਪਤਾ ਇਸ ਗੱਲ ਦਾ, ਜੋ ਹਾਲਾਤ ਨੇ ਪੰਜਾਬ ਦੇ ਇਸ ਵੇਲੇ। ਜੀ
ਜੀ ਭੱਟੀ ਸਾਹਿਬ, ਉਧਰ ਨਿਰਮਲ ਸਿੰਘ ਭੰਗੂ ਹੋਣੀ ਜਿਹੜੇ ਆ ਉਹ ਅਕਾਲ ਚਲਾਣਾ ਕਰ ਗਏ ਆ, ਪਰ ਲੋਕਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਉਹਨਾਂ ਠੱਗੀ ਮਾਰੀ ਸੀਗੀ। ਲੋਕਾਂ ਨੇ ਜਿਹੜੇ ਆਪਣੇ ਰੁਪਏ ਜੋੜ ਕੇ ਬੈਂਕ ਦੇ ਵਿੱਚ ਕੁਝ ਬੈਲੈਂਸ ਬਣਾਇਆ ਸੀਗਾ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਕੰਪਨੀ 'ਚ ਪੈਸੇ ਲਗਾਓ, ਇਹ ਡਬਲ ਹੋ ਜਾਣਗੇ, ਤੇ ਬਾਅਦ ਚੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਪੰਤਾਲੀ ਹਜ਼ਾਰ ਕਰੋੜ ਦੀ ਠੱਗੀ ਸੀ, ਪੰਜ ਹਜ਼ਾਰ ਕਰੋੜ ਬਕਾਇਦਾ ਤੌਰ ਤੇ ਲੋਕ ਇਫੈਕਟਿਵ ਸੀਗੇ। ਇਹ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਭੰਗੂ ਸਾਹਿਬ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਨੇ। ਜੇਲ੍ਹ 'ਚ ਘੱਟ ਤੇ ਹਸਪੀਟਲ 'ਚ ਇਹ ਜ਼ਿਆਦਾ ਰਹਿੰਦੇ ਸੀ, ਪੂਰੀਆਂ ਸਹੂਲਤਾਂ ਮਿਲਦੀਆਂ ਸੀ।
ਬਿਲਕੁਲ ਠੀਕ।
ਇਹਨਾਂ ਦੀ ਜਾਂਚ ਪਹਿਲਾਂ ਐਫ ਆਈ ਆਰ ਲੌਂਚ ਕੀਤੀ ਸੀ ਸੀਬੀਆਈ ਨੇ, ਤੇ ਮੁੜ ਕੇ ਸੀਬੀਆਈ ਤੋਂ ਬਾਅਦ ਜਿਹੜੀ ਸੀ ਉਹ ਈਡੀ ਨੇ ਜਾਂਚ ਕੀਤੀ। ਜਦੋਂ ਈਡੀ ਕਰਦੀ ਨਾ ਜਾਂਚ, ਉਹ ਫਿਰ ਵਾਲ ਦੀ ਪੂਰੀ ਤਰ੍ਹਾਂ ਖੱਲ ਆ ਜਾਂਦੀ ਹੈ। ਉੱਨੀ ਸੌ ਸੱਤਰ ਦੇ ਗ੍ਰੈਜੂਏਟ ਹੈ ਬੇਸਿਕਲੀ, ਸੀ ਪੋਲੀਟੀਕਲ ਸਾਇੰਸ ਗ੍ਰੈਜੂਏਟ ਹੈ। ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਇਹ ਕਲਕੱਤੇ ਨੌਕਰੀ ਲੱਭਣ ਗਿਆ ਸੀ। ਜਦੋਂ ਕਲਕੱਤੇ ਨੌਕਰੀ ਲੱਭਣ ਜਾਂਦਾ ਤੇ ਉੱਥੇ ਇੱਕ ਪੀਐਲਐਸ ਕੰਪਨੀ ਹੁੰਦੀ ਹੈ। ਪੀਐਲਐਸ ਕੰਪਨੀ 'ਚ ਇਹ ਨੌਕਰੀ ਕਰਦਾ ਤੇ ਮੁੜ ਕੇ ਪੀਐਲਐਸ ਕੰਪਨੀ ਬੰਦ ਹੋ ਜਾਂਦੀ ਹੈ ਤੇ ਫਿਰ ਹਰਿਆਣੇ ਦੇ ਵਿੱਚ ਇੱਕ ਗੋਲਡਨ ਫੋਰੈਸਟ ਇੰਡੀਆ ਸੀਗੀ, ਇਹ ਉੱਥੇ ਆ ਕੇ ਨੌਕਰੀ ਕਰਦਾ ਤੇ ਸਮਾਂ ਆਉਣ ਤੇ ਉਹ ਕੰਪਨੀ ਵੀ ਠੱਗੀਆਂ ਠੁੱਗੀਆਂ ਮਾਰ ਕੇ ਬੰਦ ਹੋ ਜਾਂਦੀ ਹੈ। ਉੱਨੀ ਸੌ ਅੱਸੀ ਦੇ ਵਿੱਚ ਬਕਾਇਦਾ ਤੌਰ ਤੇ ਇਹ ਪਰਲ ਗੋਲਡਨ ਫੋਰੈਸਟ ਨਾਂ ਦੀ ਜਿਹੜੀ ਸੀ ਇੱਕ ਕੰਪਨੀ ਬਣਾਈ ਇਹਨਾਂ ਨੇ। ਇਹ ਕੰਪਨੀ ਦੇ ਨਾਂ ਤੇ ਲੋਕਾਂ ਨੂੰ ਕਿਹਾ ਤੁਸੀਂ ਸਾਗਵਾਨ ਦੇ ਦਰਖਤ ਲਗਾਈਏ, ਆਪਾਂ ਸਾਗਵਾਨ ਦੇ ਦਰਖਤ ਲਾਓਗੇ, ਬਈ ਬਾਗ ਵੱਡਾ ਹੋਊਗਾ, ਆਪਾਂ ਨੂੰ ਬੜੀ ਵੱਡੀ ਇਨਕਮ ਹੋਊਗੀ। ਉਹਦੇ ਵਿੱਚ ਆਪਣੇ ਸ਼ੇਅਰ ਕੱਢੇ ਜਾਂ ਕਿਸੇ ਤਰੀਕੇ ਨਾਲ ਇਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਕੋਲੋਂ ਪੈਸੇ ਇਕੱਠੇ ਕੀਤੇ। ਉੱਨੀ ਸੌ ਨੜਿਨਵੇਂ ਤੱਕ ਇਹਨਾਂ ਨੇ ਪੈਸੇ ਮੋਟੀ ਰਕਮ ਇਕੱਠੀ ਕਰ ਲਈ ਸੀ ਜਿਹੜੀ ਕਹਿ ਲਈਏ ਆਪਾਂ। ਪਰ ਲੇਕਿਨ ਮੁੜ ਕੇ ਇਨਕਮ ਟੈਕਸ ਵਗੈਰਾ ਦੀਆਂ ਰੇਡਾਂ ਰੂਡਾ ਕਰਕੇ ਜਿਹੜਾ ਸੀ ਕੰਪਨੀ ਦਾ ਕਰੋੜ ਇਹਨਾਂ ਨੂੰ ਬੰਦ ਕਰਨੀ ਪਈ ਕੰਪਨੀ। ਇਹਨਾਂ ਨੇ ਫਿਰ ਕੀ ਕੀਤਾ ਕਿ ਉਸ ਤੋਂ ਬਾਅਦ ਇਹਨਾਂ ਨੇ ਇੱਕ ਐਗਰੋਟੈਕ ਨਾਂ ਦੀ ਕੰਪਨੀ ਬਣਾਈ, ਉਹਦੇ ਤਹਿਤ ਇਹਨਾਂ ਕੰਮ ਕੀਤਾ। ਲੇਕਿਨ ਜਦੋਂ ਫਿਰ ਸੀਬੀਆਈ ਤੇ ਉਹਨੇ ਛੇ ਫੜ ਲਿਆ ਤੇ ਮੁੜ ਕੇ ਐਗਰੋਟੈਕ ਕਿੱਥੇ ਹੋਣੀ ਸੀ, ਫਿਰ ਤਾਂ ਕਹਾਣੀ ਖਤਮ ਹੋ ਗਈ ਨਾ। ਇਹ ਉਦੋਂ ਤੋਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਪੰਤਾਲੀ ਹਜ਼ਾਰ ਕਰੋੜ ਦੀ ਠੱਗੀ ਨੂੰ ਲੈ ਕੇ ਪੰਜ ਹਜ਼ਾਰ ਲੋਕ ਇਫੈਕਟਿਵ ਨੇ ਇਹਦੇ, ਉਹ ਅੰਦਰ ਨੇ ਜੇਲ੍ਹਾਂ ਦੇ। ਮਈ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਨੇ ਕਿਹਾ ਵੀ ਇਹ ਤਾਂ ਬੜਾ ਵੱਡਾ ਘਪਲਾ ਵਾ। ਉਹਨਾਂ ਨੇ ਕਿਹਾ ਪਰਲ ਗਰੁੱਪ ਦੀਆਂ ਜਿੰਨੀਆਂ ਜ਼ਮੀਨਾਂ ਉਹ ਜਾਇਦਾਦ ਕਰ ਲਓ, ਜਬ ਜ਼ਬਤ ਕਰ ਲਓ। ਜ਼ਬਤ ਕਰਕੇ ਕਰਨ ਤੋਂ ਬਾਅਦ ਇਹ ਬਕਾਇਦਾ ਤੌਰ ਤੇ ਜਿਨ੍ਹਾਂ ਦੀ ਇਨਵੈਸਟਮੈਂਟ ਹੋਈ, ਜਿਨ੍ਹਾਂ ਪੈਸੇ ਲਾਏ, ਉਹਨਾਂ ਨੂੰ ਪੈਸੇ ਵਾਪਸ ਕੀਤੇ ਜਾਣ।
ਨਾ ਕਿਸੇ ਵਾਪਸ ਕੀਤੇ, ਨਾ ਉਹਨਾਂ ਦੇ ਜਿਹੜਾ ਜ਼ਮੀਨਾਂ ਤੇ ਕਬਜ਼ਾ ਹੋ ਸਕੇ, ਕਿਉਂਕਿ ਕਈਆਂ ਦੇ ਕੋਰਟ ਕੇਸ ਚੱਲਦੇ, ਕਿੱਥੋਂ ਤੁਸੀਂ ਕਬਜ਼ਾ ਕਰ ਲਓਗੇ? ਇਹੀ ਹਾਲ ਸਾਡਾ ਬਕਾਇਦਾ ਤੌਰ ਤੇ ਤੁਸੀਂ ਵੇਖੋ ਨਾ, ਜਿਹੜੀ ਪੰਚਾਇਤੀ ਜ਼ਮੀਨਾਂ ਦਾ ਹੋਇਆ ਸੀਗਾ, ਰੋਜ਼ ਅਖਬਾਰ 'ਚ ਪੜ੍ਹ ਲੈਂਦੇ ਹਾਂ, ਅੱਜ ਇੰਨੇ ਹਜ਼ਾਰ ਏਕੜ ਛਡਾ ਲਈ ਆ, ਅੱਜ ਇੰਨੇ ਹਜ਼ਾਰ ਏਕੜ ਛਡਾ ਲਈ ਆ। ਲੇਕਿਨ ਬਾਅਦ ਦੇ ਵਿੱਚ ਉਹ ਆ ਗਿਆ ਸੀ ਵੀ ਲਗਭਗ ਸਾਰੀਆਂ ਜ਼ਮੀਨਾਂ ਹਾਈ ਕੋਰਟ ਨੇ ਵਾਪਸ ਕਰਤੀਆਂ ਵੀ ਇੰਨੇ ਚਿਰ ਤੋਂ ਕਾਬਜ਼ ਸੀਗੇ, ਉਹਨਾਂ ਦੇ ਹੱਕ ਸਟੇ ਦੇ ਦਿੱਤੇ ਉਹਨਾਂ ਨੂੰ, ਤੇ ਸਰਕਾਰ ਚੁੱਪ ਕਰਕੇ ਬਹਿ ਗਈ। ਸਰਕਾਰ ਨੇ ਜਿੰਨੀਆਂ ਵੀ ਹੁਣ ਤੱਕ ਪ੍ਰਪੋਜ਼ਲਾਂ ਬਣਾਈਆਂ ਵਾ, ਜਿੰਨੇ ਵੀ ਅਟੈਂਪਟ ਕੀਤੇ, ਇਹਨਾਂ ਨੂੰ ਉੱਥੇ ਬੈਕਫੁੱਟ ਤੇ ਹੋਣਾ ਪਿਆ। ਹੁਣ ਇਸ ਕੇਸ ਦੇ ਵਿੱਚ ਵੀ ਜੇ ਸਰਕਾਰ ਨੇ ਕੀਤਾ, ਇਹ ਕਿੰਨੇ ਕੁ ਕਾਮਯਾਬ ਤੁਹਾਡੇ ਤੁਸੀਂ ਵੇਖਦੇ ਹੋ, ਅਸੀਂ ਕਿ ਕਿੱਥੇ ਕਾਮਯਾਬੀ ਮਿਲੀ ਇਹਨਾਂ ਨੂੰ। ਹੁਣ ਜਿਹੜਾ ਨਿਰਮਲ ਸਿੰਘ ਭੰਗੂ ਸੀਗਾ, ਨਿਰਮਲ ਸਿੰਘ ਭੰਗੂ ਜਿਹੜਾ ਵਾ ਇਹ ਬਰਨਾਲੇ ਦਾ ਬੇਸਿਕਲੀ ਰਹਿਣ ਵਾਲਾ ਵਾ, ਤੇ ਬਚਪਨ ਦੇ ਵਿੱਚ ਆਪਣੇ ਭਰਾ ਨਾਲ ਸਾਈਕਲ ਤੇ ਦੁੱਧ ਵੇਚਦਾ ਹੁੰਦਾ ਸੀ, ਦੁੱਧ ਵੇਚ ਕੇ ਗੁਜ਼ਾਰਾ ਕਰਦੇ ਸੀ ਆਪਣੇ ਪਰਿਵਾਰ ਦਾ। ਲੇਕਿਨ ਜਦੋਂ ਇੱਕ ਤਰੀਕਾ ਆ ਗਿਆ ਵੀ ਲੋਕਾਂ ਨੂੰ ਠੱਗੀ ਕਿਵੇਂ ਮਾਰਨੀ, ਲੋਕਾਂ ਨੂੰ ਠੱਗਣਾ ਕਿਵੇਂ, ਲੋਕਾਂ ਨੂੰ ਠੱਗੇ ਜਾਂਦੇ ਆ, ਤੇ ਫਿਰ ਪੰਤਾਲੀ ਹਜ਼ਾਰ ਰੁਪਏ ਠੱਗਿਆ ਤੇ ਇਹਨਾਂ ਆਪਣਾ ਨਿਵੇਸ਼, ਜ਼ਿਆਦੀ ਇਨਵੈਸਟਮੈਂਟ ਇਹਨਾਂ ਇੱਥੇ ਨਹੀਂ, ਉਹ ਫੋਰਨ ਕੰਟਰੀ 'ਚ ਕੀਤੀ ਹੈ। ਹੁਣ ਉਸ ਫੋਰਨ ਕੰਟਰੀ ਦੇ ਕਿਵੇਂ ਸਰਕਾਰ ਕਬਜ਼ਾ ਕਰੂਗੀ ਉੱਥੇ? ਇਹਨਾਂ ਦਾ ਪਰਿਵਾਰ ਚਲੇ ਗਿਆ, ਉਹ ਜਾਂ ਚਲ ਜੂ ਉੱਥੇ, ਰਮਾਨ ਜਾ ਕੇ ਬਹਿ ਜੂਗਾ ਉੱਥੇ, ਇਹ ਤਾਂ ਚਲੇ ਗਏ ਦੁਨੀਆ ਦੇ ਉੱਤੋਂ ਹੁਣ ਜੀ। ਕੱਲ ਇਹਨਾਂ ਨੂੰ, ਕੱਲ ਦੁਪਹਿਰੇ ਜੇ ਇਹਨਾਂ ਦੀ ਗੜਬੜ ਹੋਈ ਆ, ਕੋਈ ਪੇਟ 'ਚ ਦਰਦ ਹੋਇਆ, ਇਹਨਾਂ ਨੂੰ ਡੀਡੀਯੂ ਜਿਹੜਾ ਹਸਪੀਟਲ ਆ ਉੱਥੇ ਦਾਖਲ ਕਰਾਇਆ ਗਿਆ। ਉੱਥੇ ਸ਼ਾਮੀ ਸੱਤ ਵੱਜ ਕੇ ਪੰਜਾਹ ਮਿੰਟ ਤੇ ਡਾਕਟਰ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਜੀ। ਜੀ
ਜੀ ਭੱਟੀ ਸਾਹਿਬ, ਤੁਸੀਂ ਖਬਰਾਂ ਦੇ ਉੱਤੇ ਚਰਚਾ ਕੀਤੀ, ਪੂਰੀ ਤਫਸੀਲ ਦੇ ਨਾਲ ਖਬਰਾਂ ਸਮਝਾਈਆਂ, ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।